ਸਤਿ ਸ਼੍ਰੀ ਅਕਾਲ ਸਾਰੇ ਸਰੋਤਿਆਂ ਨੂੰ। ਦੋਸਤੋ, OzView ਦੇ ਨਾਲ ਅ, ਜੁੜਨ ਲਈ ਤੁਹਾਡਾ ਬਹੁਤ-ਬਹੁਤ ਧੰਨਵਾਦ। ਤੇ ਅੱਜ ਜਿਸ ਸ਼ਖਸੀਅਤ ਦੇ ਨਾਲ ਤੁਹਾਡੀ ਮੁਲਾਕਾਤ ਕਰਵਾਉਣ ਜਾ ਰਹੇ ਹਾਂ, ਵੈਸੇ ਆਸਟ੍ਰੇਲੀਆ ਦੇ ਵਿੱਚ ਅ, ਕਿਸੇ ਜਾਣ ਪਛਾਣ ਦੇ ਮੁਥਾਜ ਨਹੀਂ, ਕਿਉਂਕਿ ਇਹਨਾਂ ਦੇ ਕੰਮ ਜਿਹੜੇ ਆ ਉਹ ਆਪ ਹੀ ਆਪ ਮੁਹਾਰੇ ਜਿਹੜੀ ਹੈ ਇਹਨਾਂ ਦੀ ਪਛਾਣ ਸਾਰੇ ਆਸਟ੍ਰੇਲੀਆ ਦੇ ਵਿੱਚ ਕਰਵਾ ਚੁੱਕੇ ਆ। ਸਾਡੇ ਲਈ, ਪੰਜਾਬੀ ਭਾਈਚਾਰੇ ਲਈ, ਸਿੱਖ ਕੌਮ ਲਈ ਇਹ ਬਹੁਤ ਹੀ ਅ, ਮਾਣ ਵਾਲੀ ਗੱਲ ਹੈ। ਜਿੰਨੀਆਂ ਵੀ ਇਹਨਾਂ ਦੀਆਂ ਪ੍ਰਾਪਤੀਆਂ ਨੇ, ਉਹ ਸਿਹਰਾ ਜਿਹੜਾ ਉਹ ਸਾਰਾ ਸਾਡੇ ਸਿੱਖੀ ਸਿਧਾਂਤਾਂ ਨੂੰ ਦਿੰਦੇ ਆ। ਆਪ ਵੀ ਸਿੱਖੀ ਸਰੂਪ ਦੇ ਵਿੱਚ ਵਿਚਰਦੇ ਨੇ। ਤੇ ਗੱਲ ਕਰਦੇ ਹਾਂ ਅਮਰ ਸਿੰਘ ਹੋਰਾਂ ਦੀ, ਜੋ ਕਿ ਸਿਡਨੀ ਤੋਂ ਉਚੇਚੇ ਤੌਰ ਤੇ ਕੈਨਬਰਾ ਆਏ ਤੇ ਸਾਨੂੰ ਇਸ ਵੇਲੇ ਅ, ਮੌਕਾ ਦਿੱਤਾ ਗੱਲਬਾਤ ਕਰਨ ਦਾ। ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ ਭਾਈ ਅਮਰ ਸਿੰਘ ਜੀ, ਬਹੁਤ ਬਹੁਤ ਸਵਾਗਤ ਹੈ ਜੀ OzView ਤੇ।
ਸਤਿ ਸ਼੍ਰੀ ਅਕਾਲ ਬਾਈ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ, thank you.
ਤੇ ਸਭ ਤੋਂ ਪਹਿਲਾਂ ਗੱਲ ਕਰੀਏ ਤੁਹਾਡੀ ਹਿਊਮੈਨੀਟੇਰੀਅਨ, ਜਿਹੜੇ ਤੁਸੀਂ ਸੇਵਾ ਦੇ ਕੰਮ ਕਰ ਰਹੇ ਹੋ, ਉਹਨਾਂ ਨੇ ਪਛਾਣ ਸਾਰੇ ਆਸਟ੍ਰੇਲੀਆ ਦੇ ਵਿੱਚ ਬਣਾਈ ਆ, ਕੋਈ ਡਾਊਟ ਨਹੀਂ। ਮੇਰੇ ਖਿਆਲ 'ਚ ਕੋਈ ਵੀ ਪੁਰਾਣਾ ਜਾਂ ਨਵਾਂ ਜਿਹੜਾ ਆਸਟ੍ਰੇਲੀਅਨ ਇਸ ਵੇਲੇ ਹੋਊਗਾ ਸਾਡੀ ਕਮਿਊਨਿਟੀ ਦੇ ਵਿੱਚੋਂ ਜਾਂ ਕਹਿ ਲਓ ਡਾਇਸਪੋਰਾ ਦੇ ਵਿੱਚੋਂ, ਜਿਹੜਾ ਤੁਹਾਨੂੰ ਨਾ ਜਾਣਦਾ ਹੋਵੇ। ਇਹ ਸਫ਼ਰ ਜਿਹੜਾ ਤੁਸੀਂ ਸ਼ੁਰੂ ਕੀਤਾ, ਮੇਰੇ ਖਿਆਲ 'ਚ ਦੋ ਹਜ਼ਾਰ ਬਾਰਾਂ ਤੋਂ ਤੁਹਾਡੀ ਸ਼ੁਰੂਆਤ ਹੋਈ ਇਹਦੀ, ਟਰਬਨਸ ਫॉर ਆਸਟ੍ਰੇਲੀਆ ਸੰਸਥਾ ਦੀ।
ਅ, ਸੰਸਥਾ ਰਜਿਸਟਰ ਦੋ ਹਜ਼ਾਰ ਪੰਦਰਾਂ 'ਚ ਹੋਈ ਆ, ਪਰ ਸ਼ੁਰੂਆਤ ਤਾਂ ਮੈਨੂੰ ਲੱਗਦਾ ਅਠਾਨਵੇਂ ਤੋਂ ਹੀ ਹੋ ਗਈ ਸੀ।
ਜੀ।
ਉੱਥੇ ਜਦੋਂ ਇੱਥੇ ਆਏ ਆ, ਉਦੋਂ ਸਕੂਲ ਤੋਂ ਹੀ ਵਲੰਟੀਅਰ ਕਰਨਾ ਸ਼ੁਰੂ ਕਰਿਆ ਸੀਗਾ।
ਜੀ।
ਜਦੋਂ ਮੈਂ ਇੱਥੇ ਦਸਵੀਂ ਸ਼ੁਰੂ ਸਕੂਲ ਸ਼ੁਰੂ ਕਰਿਆ, ਉੱਥੇ ਦੇਖਿਆ ਵੀ ਸਾਡੇ ਨਿਊਜ਼ ਲੈਟਰ ਆਉਣੀ, ਬੜਾ ਹੀ ਵਿਲੱਖਣ ਸਕੂਲ ਇੱਥੇ ਦਾ ਨਾ, ਨਿਊਜ਼ ਲੈਟਰ ਆਉਣੀ ਵੀ ਸਕੂਲ 'ਚ ਆਹ ਹੋ ਰਿਹਾ, ਫਲਾਣਾ ਚੀਜ਼ ਹੋਈ, ਢਮਕਾਣੀ ਹੋਈ, ਉੱਥੇ ਆ ਜਾਣਾ ਵੀ ਸਾਨੂੰ ਵਲੰਟੀਅਰ ਚਾਹੀਦੇ ਨੇ ਜੀ, ਫਲਾਣਾ ਸਪੋਰਟਸ ਡੇ ਆ ਜਾਂ ਡੋਰ ਨੌਕ ਅਪੀਲ ਹੁੰਦੀ ਸੀ ਰੈੱਡ ਸਟਰੀਟ ਸੈਲਵੋਜ਼ ਦੀ, ਉਹ ਹੁਣ ਬੰਦ ਕਰਤੀ ਇਹਨਾਂ ਨੇ ਸੇਫਟੀ ਰੀਜ਼ਨ ਕਰਕੇ।
ਅੱਛਾ ਜੀ। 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 ਜੀ।
ਪੁਰਾਣੇ ਟਾਈਮ 'ਚ ਹੁੰਦੀ ਸੀ ਉਹ, ਘਰੋਂ ਘਰੀ ਜਾਣਾ ਉਹਨਾਂ ਨੇ, ਇੱਕ ਏਰੀਆ ਤੁਹਾਨੂੰ ਛੱਡਣਾ, ਤੁਸੀਂ ਡੋਰ ਨੌਕ ਕਰਨੀ, ਲੋਕਾਂ ਤੋਂ ਪੈਸੇ ਇਕੱਠੇ ਕਰਨੇ ਆ ਨਾ ਉਹ ਚੈਰਿਟੀ ਦੇ ਲਈ।
ਠੀਕ ਹੈ। ਜੀ।
ਉੱਦਾਂ ਦੇ ਕੰਮ ਕਰੇ। N R M A care flight ਦਾ ਸੀਗਾ ਫੰਡ ਰੇਜ਼ਿੰਗ ਵਗੈਰਾ, ਜੀਨਸ ਫੋਰ ਜੀਨਸ ਡੇ, ਜਿਵੇਂ ਆਪਣੇ ਬੱਚੇ ਹੁਣ ਸਕੂਲੋਂ ਲੈ ਕੇ ਆਉਂਦੇ ਵੀ ਸਾਡੇ ਗੋਲਡ ਕੋਇਨ ਡੋਨੇਸ਼ਨ ਚੱਲ ਰਹੀ ਆ, ਉਹ ਉੱਦਾਂ ਦੇ ਵਲੰਟੀਅਰ ਕਰਨਾ ਸ਼ੁਰੂ ਕਰਿਆ।
ਜੀ।
ਕਿਉਂਕਿ ਇਹਦਾ ਜੇ ਪਿੱਛੇ ਜਾਈਏ ਤੇ ਘਰਦਿਆਂ ਨੇ ਗੁੜ੍ਹਤੀ ਆਹੀ ਦਿੱਤੀ ਸੀਗੀ।
ਹੂੰ ਹੂੰ।
ਮੈਨੂੰ ਯਾਦ ਆ ਹਾਲੇ ਵੀ ਜਦੋਂ ਅਸੀਂ ਛੋਟੇ ਹੁੰਦੇ ਨਾਭੇ ਦਸਵੀਂ ਨੂੰ ਸੰਗਰਾਂਦ ਨੂੰ ਗੁਰੂ ਘਰ ਚੱਲ ਜਾਣਾ ਸੇਵਾ ਕਰਨ, ਜਾਂ ਸਾਡੇ ਛਬੀਲ ਲੱਗਣੀ, ਉਹ ਮੇਰੀ ਬਹੁਤ ਹੀ ਵਧੀਆ ਇੱਕ ਮੈਮਰੀ ਆ, ਹੈ ਨਾ।
ਹਾਂਜੀ। ਹਾਂਜੀ। ਜੀ।
ਜਦੋਂ ਮੈਂ ਸ਼ੇਅਰ ਕਰਦਾ ਮੈਨੂੰ ਬੜਾ ਪ੍ਰਾਊਡ ਫੀਲ ਹੁੰਦਾ ਵੀ ਉਹ ਜਿਹੜਾ ਅਸੀਂ ਪੰਜਾਬ ਚੋਂ ਵਿਰਸਾ ਲੈ ਕੇ ਆਏ ਆ, ਉਹ ਸਾਡੇ ਇੱਥੇ ਵਸਿਆ ਹੋਇਆ, ਚਾਹੇ ਜੇ you know ਦੋ ਢਾਈ ਦਹਾਕੇ ਹੋ ਗਏ ਨਿਕਲਿਆ ਨੂੰ, ਬਟ ਉਹ ਨਹੀਂ ਭੁੱਲਦੇ ਚੀਜ਼ਾਂ।
ਜੀ। ਹੂੰ ਹੂੰ।
ਸੋ ਉਹ ਸਾਰਾ ਕੁਝ ਸਾਡੇ ਵਿੱਚ ਹੀ ਹੈ ਕਲਚਰ ਦੇ।
ਇਹ ਬੜੀ ਸੋਹਣੀ ਗੱਲ ਚੋਂ ਗੱਲ ਨਿਕਲੀ ਆ ਕਿ ਅ, ਤੁਸੀਂ ਕਿਹਾ ਬਚਪਨ ਦੇ ਵਿੱਚ ਜਿਹੜੀ ਚੀਜ਼ ਦੇਖਦੇ ਸੀ ਉਹ ਤੁਹਾਨੂੰ ਇੱਥੇ ਆ ਕੇ ਜਿਹੜੀ ਆ ਉਹ ਇੰਪਲੀਮੈਂਟ ਕਰਨ ਦਾ ਜਿਹੜਾ ਉਹ ਮੌਕਾ ਮਿਲਿਆ, ਜਾਂ ਤੁਸੀਂ ਕਹਿ ਲਓ ਕਿ ਆਪਣੀ ਜ਼ਿੰਦਗੀ ਦੇ ਵਿੱਚ ਉਸ ਚੀਜ਼ ਨੂੰ ਅ, ਲੈ ਅਮਲੀ ਜਾਮੇ ਦੇ ਵਿੱਚ ਜਿਹੜਾ ਉਹ ਲੈ ਕੇ ਆਏ। ਮੇਰੇ ਖਿਆਲ 'ਚ ਜਿਹੜੇ ਅੱਜ ਕੰਮ ਹੋ ਰਹੇ ਆ, ਸਿੱਖੀ ਸਿਧਾਂਤਾਂ ਦੇ ਉੱਪਰ ਕੰਮ ਹੋ ਰਿਹਾ, ਸੇਵਾ ਦੇ ਕੰਮ ਹੋ ਰਹੇ ਆ, ਇਹ ਵੀ ਸਾਡੇ ਬੱਚਿਆਂ ਲਈ ਬਹੁਤ ਜ਼ਰੂਰੀ ਆ। ਇੱਥੇ ਦੇ ਜਿਹੜੇ ਬੱਚੇ ਆ ਜਦੋਂ ਉਹ ਦੇਖਣਗੇ, ਕਿਉਂਕਿ ਉੱਥੇ ਇਹ ਚੀਜ਼ਾਂ ਜਿਹੜੀਆਂ ਨੇ ਬਹੁਤ ਆਮ ਅਸੀਂ ਕਹਿ ਦਈਏ ਕਿ ਵਿਚਰਦੇ ਹੋਏ ਸਾਨੂੰ ਦਿਖ ਜਾਂਦੀਆਂ ਨੇ, ਪਰ ਇੱਥੇ ਇਹ ਉਪਰਾਲੇ ਕਰਨੇ, ਇਹਨਾਂ ਦੇ ਉੱਪਰ ਜਿੰਨਾ ਸਮਾਂ ਨਾਲ ਜਿੰਨਾ ਜੋੜ ਤੋੜ ਜਿਹੜਾ ਇਕਵਿਪਮੈਂਟ ਕਹਿ ਲਓ ਜਾਂ ਹੋਰ ਜਿਹੜੀਆਂ ਚੀਜ਼ਾਂ ਦਾ ਜਿਹੜਾ ਕਹਿ ਲਓ ਕਿ ਇਕੱਠੇ ਕਰਨੀਆਂ ਸਮਾਨ, ਜੇ ਸਾਜੋ ਸਮਾਨ ਹੋ ਗਿਆ, ਇਹ ਸਾਰਾ ਚੀਜ਼ਾਂ ਨੂੰ ਬਹੁਤ ਟਾਈਮ ਲੱਗਦਾ। ਸਮਾਂ ਜਿਹੜਾ ਇੱਥੇ ਬਹੁਤ ਕੀਮਤੀ ਆ। ਵੱਡੀ ਗੱਲ ਕੀ ਆ ਕਿ ਇਨ ਰਿਟਰਨ ਤੁਹਾਨੂੰ ਕੀ ਮਿਲਦਾ? ਇਨ ਰਿਟਰਨ ਤੁਹਾਡੀ ਇੱਕ ਸੈਟਿਸਫੈਕਸ਼ਨ ਮੈਂ ਕਹੂੰਗਾ ਕਿ ਉਹੀ ਹੁੰਦੀ ਆ, ਅਤੇ ਇਹ ਉਪਰਾਲਾ ਕਰਨਾ ਹੀ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡੀ ਗੱਲ ਆ, ਅਤੇ ਤੁਸੀਂ ਇਸ ਗੱਲ ਲਈ ਵਧਾਈ ਦੇ ਪਾਤਰ ਹੋ। ਹੁਣ ਜਿਹੜੀ ਗੱਲ ਕਰੀਏ, ਕਿਉਂਕਿ ਅਸੀਂ ਇਹ ਇੰਟਰੋਡਕਸ਼ਨ ਬਰੀਫ ਤਾਂ ਰੱਖਿਆ ਕਿਉਂਕਿ ਤੁਹਾਡੇ ਬਾਰੇ ਆਲਰੇਡੀ ਬਹੁਤ ਸਾਡੀ ਕਹਿ ਲਈਏ ਕਿ ਜਾਣਕਾਰੀ ਜਿਹੜੀ ਆ ਉਹ ਚੰਗੀ ਤਰ੍ਹਾਂ ਨਾਲ ਸਾਡੇ ਸਰੋਤੇ ਜਿਹੜੇ ਆ ਜਾਂ ਕਹਿ ਲਓ ਕਿ ਪਹਿਲਾਂ ਤੋਂ ਹੀ ਜਾਣਦੇ ਆ। ਸਾਡਾ ਅੱਜ ਤੁਹਾਨੂੰ ਇੱਥੇ ਬੁਲਾਉਣ ਦਾ ਜਿਹੜਾ ਮਕਸਦ ਸੀ ਉਹ ਇੱਕ ਖਾਸ ਮਕਸਦ ਸੀਗਾ। ਉਸ ਟੌਪਿਕ ਤੋਂ ਥੋੜ੍ਹਾ ਜਿਹਾ ਹਟ ਕੇ ਅਸੀਂ ਅੱਜ ਗੱਲ ਕਰਾਂਗੇ ਗਵਰਨਰ ਜਨਰਲ ਜਿਹੜੀ ਆਸਟ੍ਰੇਲੀਆ ਦੇ ਵਿੱਚ ਪੋਸਟ ਆ, ਉਹਦੇ ਬਾਰੇ ਥੋੜ੍ਹੀ ਜਿਹੀ ਜਾਣਕਾਰੀ, ਥੋੜ੍ਹਾ ਚਾਨਣ ਸਾਡੇ ਸਰੋਤਿਆਂ ਨੂੰ ਪਾਇਆ ਜਾਵੇ, ਜਿਹੜੇ ਖਾਸ ਕਰਕੇ ਨਵੇਂ ਆ, ਉਹਨਾਂ ਨੂੰ ਪਤਾ ਹੋਵੇ ਕਿ ਇਹ ਕੀ ਪੋਸਟ ਹੁੰਦੀ ਆ, ਕੀ ਇਹਨਾਂ ਦੇ ਰੋਲ ਨੇ, ਕਿਸ ਤਰੀਕੇ ਦੇ ਨਾਲ ਇਹ ਸਹਾਈ ਹੁੰਦੇ ਨੇ ਆਸਟ੍ਰੇਲੀਆ ਦੇ ਵਿੱਚ। ਸੋ ਉਹਦੀ ਆਪਾਂ ਗੱਲ ਕਰਾਂਗੇ। ਸਭ ਤੋਂ ਪਹਿਲਾਂ ਜਿਹੜਾ ਸਵਾਲ ਆ ਉਹ ਇਹੀ ਹੈ ਵੀ ਗਵਰਨਰ ਜਨਰਲ ਇਹ ਪੋਸਟ ਕੀ ਆ ਆਸਟ੍ਰੇਲੀਆ ਦੇ ਵਿੱਚ, ਕੀ ਮਾਇਨੇ ਰੱਖਦੀ ਹੈ?
ਸੋ ਗਵਰਨਰ ਜਨਰਲ ਜਿਹੜਾ ਹੈਗਾ ਉਹ ਮੋਨਾਰਕ, ਜਿਵੇਂ ਆਪਾਂ ਕਹਿੰਦੇ ਆ ਨਾ ਵੀ ਬ੍ਰਿਟਿਸ਼ ਰਾਜ, ਕਿਉਂਕਿ ਆਸਟ੍ਰੇਲੀਆ ਕਾਮਨਵੈਲਥ ਕੰਟਰੀ ਆ, ਸਟਿਲ ਅੰਡਰ ਬ੍ਰਿਟਿਸ਼ ਤੇ ਆਉਂਦਾ।
ਜੀ ਜੀ
ਸੋ ਉਹਨਾਂ ਦਾ ਰਿਪਰੈਜ਼ੈਂਟੇਟਿਵ ਇੱਥੇ ਇਹ ਆ।
ਜੀ
ਜਦੋਂ ਇਲੈਕਸ਼ਨਾਂ ਕਾਲ ਹੋਣੀਆਂ ਤਾਂ ਉਹਨਾਂ ਨੇ ਗਵਰਨਰ ਜਨਰਲ ਕੋਲ ਜਾਣਾ, ਪ੍ਰਾਈਮ ਮਿਨਿਸਟਰ ਨੇ ਵੀ ਮੈਂ ਇਲੈਕਸ਼ਨਾਂ ਕਾਲ ਕਰਨ ਲੱਗਾ, ਕੋਈ ਵੀ ਫੈਸਲਾ ਹੋਣਾ governor general even prime minister ਨੂੰ ਰੱਦ ਵੀ ਕਰ ਸਕਦਾ। ਸੋ ਇਦਾਂ ਦੀਆਂ ਬਹੁਤ ਸਾਰੀਆਂ ਪਾਵਰਾਂ ਨੇ, ਜਿਵੇਂ ਆਪਣੇ ਇੰਡੀਆ 'ਚ ਪ੍ਰੈਜ਼ੀਡੈਂਟ ਹੈਗਾ, ਸੋ ਬੇਸਿਕਲੀ ਗਵਰਨਰ ਜਨਰਲ ਦਾ ਉਹ ਰੋਲ ਆ ਪਿੱਛੇ ਦਾ।
ਜੀ ਜੀ
ਇਹ ਸਾਰੀ ਜਿਹੜੀ ਆਰਮਡ ਫੋਰਸਿਸ ਆਸਟ੍ਰੇਲੀਆ ਦੀਆਂ, ਉਹਨਾਂ ਦਾ ਵੀ ਕਮਾਂਡਰ ਆ ਬਾਈ ਡਿਫਾਲਟ ਗਵਰਨਰ ਜਨਰਲ ਜਿਹੜਾ ਹੁੰਦਾ, because ਇਹ ਰਿਪੋਰਟ ਕਰਦੇ ਡਾਇਰੈਕਟਲੀ ਕਿੰਗ ਨੂੰ ਜਾਂ ਕੁਈਨ ਨੂੰ।
ਠੀਕ ਹੈ
ਤੋਂ ਪਹਿਲਾਂ ਕੁਈਨ ਸੀ, ਹੁਣ ਕਿੰਗ ਆ ਗਿਆ। ਸੋ ਇਹ ਇਹਨਾਂ ਦਾ ਮੇਨ ਰੋਲ ਹੈ।
ਜੀ
ਬਾਕੀ ਜਿੰਨੇ ਵੀ ਇੰਟਰਨੈਸ਼ਨਲ ਡੈਲੀਗੇਸ਼ਨਸ ਹੋ ਗਈਆਂ, ਆਫੀਸ਼ੀਅਲੀ ਰਿਪਰੈਜ਼ੈਂਟ ਕਰਨਾ, ਗਵਰਨਰ ਜਨਰਲ ਨੂੰ ਪ੍ਰਾਈਮ ਮਿਨਿਸਟਰ ਦੇ ਨਾਲ ਖੜੇ ਹੋ ਕੇ ਹੱਥ ਮਿਲਾਉਣ ਦੀ ਲੋੜ ਨਹੀਂ। ਉਹ ਬੈਠੇ ਬੰਦਾ ਜਾਂ ਜਨਾਨੀ ਜਿਹੜਾ ਵੀ ਉਹ 'ਚ ਹੁੰਦਾ ਰੋਲ 'ਚ, ਉਹ ਬੈਠਾ ਹੱਥ ਮਿਲਾ ਸਕਦਾ ਪ੍ਰਾਈਮ ਮਿਨਿਸਟਰ ਨਾਲ। ਸੋ ਉਹਦਾ ਰੁਤਬਾ ਜਿਹੜਾ ਹੈ ਉਹ ਪ੍ਰਾਈਮ ਮਿਨਿਸਟਰ ਨਾਲੋਂ ਵੀ ਵੱਡਾ ਦੇਖ ਲਓ।
ਜੀ ਆਸਟ੍ਰੇਲੀਆ ਦੇ ਵਿੱਚ।
ਹਾਂਜੀ।
ਕਿਆ ਬਾਤ ਹੈ ਜੀ। ਅਤੇ ਹੁਣ ਦੂਜੀ ਗੱਲ ਕਰੀਏ ਗਵਰਨਰ ਜਨਰਲ ਦੇ ਜਿਹਦੇ ਜਿਹੜੇ ਤੁਸੀਂ ਥੋੜ੍ਹੇ ਜਿਹੇ ਰੋਲ ਦੱਸੇ ਆ ਕਿ ਚਾਹੇ ਉਹ ਮੋਨਾਰਕ ਦੇ ਨਾਲ ਹੋਵੇ ਸੰਬੰਧ ਜਿਹੜਾ ਆਸਟ੍ਰੇਲੀਆ ਦਾ ਅਤੇ ਯੂਕੇ ਦਾ ਸੰਬੰਧ ਹੈ, ਉਹ ਗੱਲਾਂ ਬਾਤਾਂ ਨੇ।
ਹੂੰ
ਅੱਜ ਇੱਕ ਖਾਸ ਦਿਨ ਸੀ ਆਸਟ੍ਰੇਲੀਆ ਦੇ ਇਤਿਹਾਸ ਦੇ ਵਿੱਚ ਕਿ ਸਾਨੂੰ ਇੱਕ ਨਵਾਂ ਗਵਰਨਰ ਜਨਰਲ ਮਿਲਿਆ, ਉਹ ਵੀ ਇੱਕ ਲੇਡੀ ਦੇ ਰੂਪ ਦੇ ਵਿੱਚ। ਸਭ ਤੋਂ ਪਹਿਲਾਂ ਉਹਨਾਂ ਦੀ ਥੋੜ੍ਹੀ ਜਿਹੀ ਇੰਟਰੋਡਕਸ਼ਨ ਅਤੇ ਨੰਬਰ ਦੋ ਇਹ ਖਾਸ ਕਿਉਂ ਹੈ ਜੀ, ਇਹ ਬਾਰੇ ਦੱਸਿਓ।
ਸੋ ਸਮੈਂਥਾ ਮੋਸਟਨ ਅੱਜ ਗਵਰਨਰ ਜਨਰਲ ਚੁਣੇ ਗਏ ਨੇ। ਉਹਨਾਂ ਨੂੰ ਕਹਿੰਦੇ ਹਰ ਐਕਸੀਲੈਂਸੀ ਦ ਆਨਰੇਬਲ ਸਮੈਂਥਾ ਮੋਸਟਨ, ਤੇ ਉਹਦਾ ਹਸਬੈਂਡ ਜਿਹੜਾ ਉਹਦਾ ਨਾਂ ਨਾਰਮਲ ਲੈਂਦੇ ਆ, ਹਨਾ।
ਜੀ ਜੀ ਜੀ
ਸੋ ਉਹ ਅੱਜ ਚੁਣੇ ਗਏ ਨੇ ਤੇ ਪਹਿਲੇ ਹੁਣ ਹੁਣ ਦੇ ਸਮੇਂ ਵਿੱਚੋਂ ਸੋਰੀ ਦੂਸਰੀ ਔਰਤ ਨੇ ਜਿਹੜੇ ਆਸਟ੍ਰੇਲੀਆ ਚੁਣੇ ਗਏ। ਉਸ ਤੋਂ ਪਹਿਲਾਂ ਕੁਇੰਟਨ ਬਰਾਈ ਸੀਗੇ।
ਜੀ
ਸੋ ਆਸਟ੍ਰੇਲੀਆ ਦੇ ਅਠਾਈ ਸਾਲਾਂ ਦੇ ਇਹ ਅਠਾਈਵਾਂ ਗਵਰਨਰ ਜਨਰਲ ਚੁਣੇ ਗਏ ਨੇ ਅੱਜ, ਉਹਦੇ ਵਿੱਚ ਸਿਰਫ ਇਹ ਦੂਸਰੀ ਔਰਤ ਹੈ।
ਜੀ
ਸੋ ਬਹੁਤ ਵੱਡੀ ਗੱਲ ਹੈ ਆਸਟ੍ਰੇਲੀਆ ਦੇ ਲਈ।
ਇਹ ਬਹੁਤ ਖਾਸ ਗੱਲ ਹੈ। ਹਾਂਜੀ
I think ਇਹਦੇ ਨਾਲ ਅੱਜ ਦੇ ਬਦਲਦੇ ਸਮੇਂ ਦਾ ਵੀ ਪ੍ਰਤੀਕ ਹੈ ਵੀ ਅਸੀਂ ਆਪਣੀਆਂ ਔਰਤਾਂ ਨੂੰ ਅਪਲਿਫਟ ਕਰਨਾ ਚਾਹੁੰਦੇ ਹਾਂ, ਵੀ ਸਾਡੀਆਂ ਧੀਆਂ ਭੈਣਾਂ ਅੱਗੇ ਆਉਣ, ਕਿ ਅੱਜ ਜੇ ਅਸੀਂ ਹੋਰਾਂ ਨੂੰ ਕਰਾਂਗੇ ਤਾਂ ਹੀ ਕੱਲ੍ਹ ਨੂੰ ਸਾਡੇ ਲਈ ਮੌਕਾ ਬਣੂਗਾ।
ਜੀ
ਸੋ ਇਹ ਬਹੁਤ ਵੱਡੀ ਗੱਲ ਆ ਵੀ ਆਸਟ੍ਰੇਲੀਆ ਨੇ ਇੱਕ ਗਵਰਨਰ ਜਨਰਲ ਜਿਹੜੀ ਫੀਮੇਲ ਅਪਾਇੰਟ ਕੀਤੀ ਆ।
ਬਿਲਕੁਲ। ਹੂੰ ਹੂੰ
ਨਾਰਮਲੀ ਮੇਲ ਹੁੰਦਾ। ਪਿਛਲੀ ਵਾਰ ਜਿਹੜੇ ਸੀਗੇ ਸਰ ਡੇਵਿਡ ਹਰਲੀ, ਤੇ ਉਹਨਾਂ ਦੇ ਮਿਸਿਸ ਲਿੰਡਾ ਹਾਰੀ, ਉਹ ਵੀ ਆਪਣੇ ਨਾਲ ਰਾਬਤਾ ਰਿਹਾ ਉਹਨਾਂ ਦਾ ਬਹੁਤ ਵਧੀਆ, ਉਹ ਵੀ ਬਹੁਤ ਹੀ ਕ੍ਰੈਡੀਬਲ ਇਨਸਾਨ ਸੀਗੇ, ਹਨਾ।
ਹਾਂਜੀ। ਜੀ। ਜੀ। ਹਾਂਜੀ।
ਬਹੁਤ ਉੱਚੇ ਰੁਤਬੇ ਵਾਲੀ ਪੋਜੀਸ਼ਨ ਆ, ਬਟ ਇਹਨਾਂ ਦਾ ਜਿਹੜਾ ਆਮ ਤੌਰ ਤੇ ਦਾਇਰਾ ਲਾ ਲਈਏ, ਸਾਰੀ ਰਿਪਰੈਜ਼ੈਂਟੇਸ਼ਨ ਕਰਨੀ ਵਰਲਡ ਵਾਈਡ, ਜਿੱਥੇ ਪ੍ਰਾਈਮ ਮਿਨਿਸਟਰ ਤੋਂ ਵੀ ਉੱਪਰ ਦੀ ਗੱਲ ਹੁੰਦੀ, ਉੱਥੇ ਇਹ ਆਉਂਦੇ ਨੇ।
ਹੂੰ ਹੂੰ। ਜੀ।
ਸੋ ਇਹ ਬਹੁਤ ਵੱਡੀ ਗੱਲ ਆ। ਪਰ I think ਜੇ ਨਾ ਪਰਸਨਲੀ ਅਸੀਂ ਜਾਣਦੇ ਆ, ਸਾਡਾ ਚੈਰਿਟੀ ਥਰੂ ਕਨੈਕਸ਼ਨ ਹੋਇਆ ਡਿਊਰਿੰਗ ਕੋਵਿਡ, ਜਿਹੜੀ ਸੈਮ ਆਸਟਨ ਆ।
ਜੀ। ਜੀ। ਜੀ।
ਈਵਨ ਜਿਹੜੇ ਪੁਰਾਣੇ ਸੀ ਗਵਰਨਰ ਜਨਰਲ ਸੀ, ਉਹਨਾਂ ਦਾ ਵੀ ਕੋਵਿਡ ਦੌਰਾਨ ਹੋਇਆ ਕੰਮ।
ਜੀ।
ਸਾਡੇ ਨਾਲ ਜਿਹੜਾ ਕਨੈਕਸ਼ਨ ਬਣਿਆ, ਉਹਨਾਂ ਨੇ ਫੋਨ ਕਰਿਆ ਵੀ ਅਸੀਂ ਤੁਹਾਡਾ ਕੰਮ ਜਿਹੜਾ ਉਹਦੀ ਸ਼ਲਾਘਾ ਕਰਦੇ ਹਾਂ।
ਹੂੰ।
ਓਵਰ ਫੋਨ ਅਪਾਇੰਟਮੈਂਟ ਦਿੱਤੀ ਉਹਨਾਂ ਨੇ, ਤੇ ਮੈਨੂੰ ਤਾਂ ਪਤਾ ਨਹੀਂ ਵੀ ਉਸ ਤੋਂ ਪਹਿਲਾਂ ਗਵਰਨਰ ਜਨਰਲ ਕੀ ਆਪਣਾ ਕਦੇ ਰਾਬਤਾ ਹੀ ਨਹੀਂ ਹੋਇਆ।
ਜੀ। ਜੀ।
ਉਦੋਂ ਫਿਰ ਇਹਨਾਂ ਨੇ ਫੋਨ ਤੇ ਗੱਲਬਾਤ ਕਰੀ, ਪੰਦਰਾਂ ਵੀਹ ਮਿੰਟ ਦੀ ਫੋਨ ਕਾਲ ਸੀਗੀ ਉਹ।
ਹੂੰ ਹੂੰ।
ਤੇ ਫਿਰ ਕਹਿੰਦੇ ਵੀ ਜਦੋਂ ਸਮਾਂ ਬੈਟਰ ਹੋਇਆ, ਅਸੀਂ ਤੁਹਾਨੂੰ ਵਿਜ਼ਿਟ ਕਰਨ ਆਵਾਂਗੇ।
ਜੀ।
ਤੇ ਫਿਰ ਇਹ ਆਪਣੇ ਜਿਹੜਾ ਸਿਡਨੀ ਚ ਵੇਅਰ ਹਾਊਸ ਆ ਕਲਾਈਡ ਦੇ ਵਿੱਚ, ਉੱਥੇ ਵਿਜ਼ ਹਾਂ ਟਰਬਨ ਫੋਰ ਆਸਟ੍ਰੇਲੀਆ, ਉੱਥੇ ਵਿਜ਼ਿਟ ਕਰਨ ਵੀ ਆਏ ਸੀਗੇ।
ਟਰਬਨ ਫॉर ਆਸਟ੍ਰੇਲੀਆ ਦੇ ਵਿੱਚ। ਜੀ।
ਤੇ ਬੜੀ ਵਧੀਆ ਆਪਣੀ ਹਾਜ਼ਰੀ ਰਹੀ ਉੱਥੇ ਇਹਨਾਂ ਦੀ, ਹਨਾ। ਤੇ ਉਸ ਤੋਂ ਇਲਾਵਾ ਆਸਟ੍ਰੇਲੀਆ ਡੇ ਅਵਾਰਡਸ ਤੇ ਮਿਲਦੇ ਆ।
ਹੂੰ ਹੂੰ।
ਸੋ ਇਹਨਾਂ ਦਾ ਜਿਹੜਾ ਰੁਤਬਾ ਬਹੁਤ ਵੱਡਾ ਆ, ਤੇ ਜਿਹੜੇ ਘਰ ਚ ਰਹਿੰਦੇ ਉਹ ਗਵਰਨਮੈਂਟ ਹਾਊਸ ਕਹਿੰਦੇ ਨੇ, ਬਹੁਤ ਹੀ ਵਧੀਆ ਇੱਕ ਜਗ੍ਹਾ ਤੇ ਆ, ਪ੍ਰਾਈਮ ਮਿਨਿਸਟਰ ਦੇ ਰੈਜ਼ੀਡੈਂਟ ਦੇ ਪਰਲੇ ਪਾਸੇ ਆ ਉਹ।
ਹਾਂਜੀ। ਜੀ।
ਐਂਡ I think ਬਹੁਤ ਹੀ ਨੇਚਰਲ ਉਹਦੇ ਇੱਕ ਜਿਹੜੀ ਨੇਚਰਲ ਬਿਊਟੀ ਬਹੁਤ ਆ, ਜਿਵੇਂ ਅੱਜ ਇੱਥੇ ਬੈਠੇ ਆ, ਬਹੁਤ ਹੀ ਰਮਣੀਕ ਥਾਂ ਆ।
ਹਾਂਜੀ। ਜੀ। ਤੇ ਗੱਲ ਕਰੀਏ, ਤੁਸੀਂ ਦੋ ਗੱਲਾਂ ਵਿੱਚੋਂ ਅ, ਜਿਹੜੀਆਂ ਕਹੀਆਂ, ਇੱਕ ਤਾਂ ਕਿ ਜੇ ਅਸੀਂ ਉਹਨਾਂ ਨੂੰ ਅ, ਕਹਿ ਲਓ ਕਿ ਹਿੱਸੇਦਾਰ ਬਣਦੇ ਹਾਂ ਉਹਨਾਂ ਦੀਆਂ ਖੁਸ਼ੀਆਂ ਦੇ ਵਿੱਚ ਜਾਂ ਉਹਨਾਂ ਦੇ ਜੋ ਵੀ ਕੰਮਕਾਜ ਨੇ, ਤਾਂ ਕੱਲ੍ਹ ਨੂੰ ਸਾਨੂੰ ਮੌਕਾ ਮਿਲੂਗਾ। ਤਾਂ ਕੀ ਇਹਦਾ ਮਤਲਬ ਇਹ ਹੈ ਕਿ ਕੋਈ ਆਮ ਜਿਹੜਾ ਇਨਸਾਨ ਜਾਂ ਆਸਟ੍ਰੇਲੀਅਨ ਹੈ, ਉਹ ਵੀ ਕੱਲ੍ਹ ਨੂੰ ਗਵਰਨਰ ਜਨਰਲ ਬਣ ਸਕਦਾ, ਜਾਂ ਫਿਰ ਇਹ ਸਿਰਫ ਇੱਕ ਕਹਿ ਲਓ ਕਿ ਜਿਹੜੇ ਬ੍ਰਿਟਿਸ਼ਰਸ ਜਾਂ ਕੋਈ ਇੱਕ ਪਰ ਅ, ਕਹਿ ਲਓ ਪਰਟੀਕੂਲਰ ਲੋਕ ਹੈ ਜਿਹੜੇ, ਉਹੀ ਸਿਰਫ ਇਸ ਅਹੁਦੇ ਉੱਪਰ ਬਿਰਾਜਮਾਨ ਹੋ ਸਕਦੇ? ਇਹਦਾ ਪ੍ਰੋਸੀਜਰ ਕੀ ਆ?
ਇਹਦਾ ਪ੍ਰੋਸੀਜਰ ਐਗਜ਼ੈਕਟਲੀ ਮੈਨੂੰ ਨਹੀਂ ਪਤਾ, ਬਟ ਹਾਂ ਗਵਰਨਮੈਂਟ ਰੈਕਮੈਂਡ ਕਰਦੀ ਕਿੰਗ ਨੂੰ, ਫਿਰ ਉਹ ਆਪਣੀ ਵੈਰੀਫਿਕੇਸ਼ਨਸ ਕਰਦੇ ਨੇ।
ਜੀ।
ਹੁਣ ਜਿੱਦਾਂ ਅਸੀਂ ਵੀ ਜਾਂਦੇ ਹਾਂ ਅਵਾਰਡਸ ਤੇ ਜਾਂ ਈਵਨ ਮੀਡੀਆ ਤੇ ਆਉਂਦੇ ਹਾਂ, ਉਹ ਪਿੱਛੇ ਦਾ ਆਪਾਂ ਪ੍ਰੋਸੈਸ ਨਹੀਂ ਸਮਝਦੇ।
ਹਾਂਜੀ।
ਉਹ ਇੱਦਾਂ ਨਹੀਂ ਹੁੰਦਾ ਵੀ ਇੱਕ ਦਿਨ ਚਲੋ ਕੈਮਰਾ ਚੱਕ ਕੇ ਆ ਗਏ।
ਜੀ।
ਕਈ ਇੰਟਰਵਿਊਜ਼ ਇੱਦਾਂ ਵੀ ਹੁੰਦੀਆਂ ਨੇ, ਜਦੋਂ ਉਹ ਪਿੱਛੇ ਜਾਂਦੇ, ਉਹ ਪਿੱਛੇ ਸਾਰਾ ਕੁਝ ਚੈੱਕ ਵਗੈਰਾ ਕਰਦੇ ਨੇ।
ਜੀ। ਜੀ।
ਸੋ ਇਹਨਾਂ ਦਾ ਵੀ ਈਵਨ ਅਪ ਅੰਟਿਲ ਜਦੋਂ ਅਨਾਉਂਸਮੈਂਟ ਹੋਈ ਆ, ਉਸ ਤੋਂ ਪਹਿਲਾਂ ਸੈਮ ਆਸਟਨ ਇੰਸਟਾਗ੍ਰਾਮ ਤੇ ਵੀ ਸੀਗੀ। ਸੋ ਸਾਰਾ ਕੁਝ ਇਹਨਾਂ ਨੂੰ ਡਿਲੀਟ ਕਰਨਾ ਪਿਆ, because ਹੁਣ ਸਿਰਫ ਗਵਰਨਰ ਜਨਰਲ ਵਾਲੇ ਤੇ ਨੇ।
ਜੀ।
ਹਾਂ, ਕੋਈ ਸਾਡਾ ਆਮ ਤੌਰ ਤੇ ਅਸੀਂ ਟੈਗ ਕਰਦੇ ਰਹਿੰਦੇ ਇੱਕ ਦੂਸਰੇ ਨੂੰ, ਸਾਡੇ ਕਮੈਂਟ ਕਰਦੇ ਰਹਿੰਦੇ ਸੀ, ਹਨਾ, ਵੀ ਕੀ ਚੱਲ ਰਿਹਾ, ਕੀ ਨਹੀਂ ਚੱਲ ਰਿਹਾ, ਜਾਂ ਫੋਨ ਤੇ ਗੱਲਬਾਤ ਹੋਣੀ।
ਅੱਛਾ, ਇਹ ਸਾਰੇ ਪ੍ਰੋਟੋਕੋਲਸ। ਜੀ। ਜੀ।
ਬਟ ਇਹ ਬਹੁਤ ਹੀ ਇੱਕ ਵੱਡੀ ਪੋਸਟ ਆ, ਸੋ ਇਹਨੂੰ ਬਹੁਤ ਹੀ ਸੀਰੀਅਸਲੀ ਲਿਆ ਜਾਂਦਾ।
ਜੀ।
ਇਹਨਾਂ ਦੇ ਪਿੱਛੇ ਅਨਾਉਂਸਮੈਂਟ ਤੋਂ ਪਹਿਲਾਂ ਕਿੰਨੇ ਕੁਛ ਇੰਟਰਵਿਊਜ਼ ਹੋਈਆਂ, ਉਸ ਤੋਂ ਬਾਅਦ ਕਿੰਨੀ ਟ੍ਰੇਨਿੰਗ ਹੋਈ।
ਹੂੰ।
ਫਿਰ ਉਹਨਾਂ ਨੇ ਅੱਜ ਵੀ ਆਪਣੇ ਉਹ 'ਚ ਦੱਸਿਆ ਸਪੀਚ ਦੇ ਵਿੱਚ ਜਿਹੜੀ ਸੀਗੀ ਸੈਨੇਟ ਦੇ ਵਿੱਚ, ਵੀ ਉਹਨਾਂ ਨੇ ਪਿਛਲੇ ਸਾਰੇ ਗਵਰਨਰ ਜਨਰਲ ਨੂੰ ਮਿਲੇ ਜਿਹੜੇ ਰਹਿ ਚੁੱਕੇ ਨੇ ਹੁਣ ਤੱਕ, ਜਿਹੜੇ ਹੁਣ ਜਿੰਦੇ ਨੇ, ਸਟੇਟਾਂ ਦੇ ਗਵਰਨਰਸ ਨੂੰ ਮਿਲੇ, ਤਾਂ ਕਿ ਸਮਝਣ ਵੀ ਰੋਲ ਕੀ ਹੈ ਤੇ ਕਿੱਦਾਂ।
ਜੀ। ਜੀ। ਹੂੰ। ਜੀ।
ਸੋ ਸਾਰਿਆਂ ਨਾਲ ਰਾਬਤਾ ਕਰਨਾ ਬਹੁਤ ਹੀ ਜ਼ਮੀਨੀ ਪੱਧਰ ਤੇ ਆ।
ਹੂੰ।
ਬਟ ਜਿਹੜੀ ਤੁਸੀਂ ਰੇਜ਼ ਕਰੀ ਗੱਲ, ਕੋਈ ਵੀ ਆਸਟ੍ਰੇਲੀਅਨ ਜਿਹਦਾ ਚਾਹੇ ਲਾਅ ਦੇ ਵਿੱਚ ਆ, ਚਾਹੇ ਸੋਸ਼ਲ ਸਰਵਿਸਿਜ਼ ਦੇ ਵਿੱਚ ਆ, ਚਾਹੇ ਐਕੈਡੈਮਿਕ ਦੇ ਵਿੱਚ ਆ, ਜਿਵੇਂ ਹੁਣ ਕੋਈ ਸਾਇੰਟਿਸਟ ਹੋ ਗਿਆ, ਉਹਨਾਂ ਨੂੰ ਗਵਰਨਮੈਂਟ ਅਪਾਇੰਟ ਕਰ ਸਕਦੀ ਹੈ।
ਹਾਂਜੀ। ਹੂੰ।
ਸੋ ਇਹਦੇ ਵਿੱਚ ਕੋਈ ਵਿਤਕਰਾ ਨਹੀਂ ਵੀ ਕਿਹੜੇ ਨੈਸ਼ਨੈਲਿਟੀ ਦਾ ਬੰਦਾ ਹੋਊਗਾ ਜਾਂ ਕੋਈ ਕਹਿ ਲਓ ਆਪਾਂ ਅੰਗਰੇਜ਼ ਹੀ ਹੋਊਗਾ, ਜੇ ਆਪਾਂ ਮੂਲ ਤੌਰ ਤੇ ਅੰਗਰੇਜ਼ ਲੈ ਲਈ ਵੀ ਜਿਹੜੇ ਵੈਸਟਰਨ ਉਹਦੇ ਨੇ, ਕੋਕੇਸ਼ੀਅਨ ਆਸਟ੍ਰੇਲੀਅਨ ਹੋ ਗਏ, ਇਹ ਮਾਈਗ੍ਰੈਂਟ ਵੀ ਹੋ ਸਕਦਾ ਆ।
ਠੀਕ ਹੈ। ਹਾਂਜੀ।
ਹਾਂ, ਕੋਈ ਵੀ ਹੋ ਸਕਦਾ ਜਿਹੜਾ ਆਸਟ੍ਰੇਲੀਅਨ ਸਿਟੀਜ਼ਨ ਆ, ਜਿਹਦੀ ਕੋਈ ਸਰਵਿਸ ਆ ਬਹੁਤ ਵੱਡੀ ਆਸਟ੍ਰੇਲੀਆ ਲਈ।
ਅੱਛਾ, ਕੋਈ ਵੀ ਹੋ ਸਕਦਾ। ਬਹੁਤ ਵਧੀਆ ਗੱਲ ਹੈ ਜੀ। ਤੇ ਅ, ਦੂਜੀ ਗੱਲ ਜਿਹੜੀ ਸੀਗੀ ਕਿ ਤੁਸੀਂ ਕਿਹਾ ਲੇਡੀਜ਼, ਦਾ ਜਿਹੜਾ ਰੋਲ ਆ ਅੱਜ ਦੇ ਸਮੇਂ ਦੇ ਵਿੱਚ, ਜਿਹੜਾ ਕਹਿ ਲਓ ਕਿ ਅਪਲਿਫਟ ਕਰਨ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ, ਇਹ ਤੁਹਾਨੂੰ ਕਿਉਂ ਲੱਗਦਾ?
ਅੱਜ ਕੱਲ੍ਹ ਆਪਾਂ ਦੇਖਦੇ ਹਾਂ ਜੀ, ਆਪਣੀ ਕਮਿਊਨਿਟੀ ਦੇ ਵਿੱਚ ਗੱਲ ਕਰ ਰਹੀ ਹੈ, ਬਹੁਤ ਸਾਰੇ ਆਪਣੇ ਅ, ਘਰੇਲੂ ਹਿੰਸਾ ਵੱਧ ਰਹੀ ਆ।
ਹਾਂਜੀ। ਹਾਂਜੀ।
ਆਪਣੇ ਕਿੰਨੇ ਇੰਸੀਡੈਂਟ ਹੋਏ ਨੇ ਜਦੋਂ ਅ, ਕਈ ਲੋਕਾਂ ਨੇ ਆਪਣੇ ਘਰ ਵਾਲਿਆਂ ਦੀ ਜਾਨ ਤੱਕ ਲੈ ਲਈ ਆ।
ਜੀ।
ਪਿੱਛੇ ਬ੍ਰਿਸਬਨ 'ਚ ਹੋਇਆ।
ਹਾਂਜੀ।
ਜਦੋਂ ਅਸੀਂ ਕਮਿਊਨਿਟੀ ਲੈਵਲ ਤੇ ਵਿਚਰਦੇ ਹਾਂ, ਸਾਨੂੰ ਫਿਰ ਉਹਨਾਂ ਦੇ ਪਰਿਵਾਰਾਂ ਨਾਲ ਮਿਲਦੇ ਹਾਂ ਜਾਂ ਗੱਲਬਾਤ ਪਤਾ ਲਈ ਦੁੱਖ ਲੱਗਦਾ।
ਜੀ।
ਹਰ ਇੱਕ ਬੰਦੇ ਨੂੰ ਆਪਣੀ ਲਾਈਫ ਦਾ ਹੱਕ ਆ ਜੀਣ ਦਾ।
ਬਿਲਕੁਲ।
ਇੱਕ ਪਾਸੇ ਆਪਾਂ ਕਹਿ ਦਿੰਦੇ ਹਾਂ ਵੀ ਨਹੀਂ ਦੇਖੋ, ਘਰ ਨਹੀਂ ਟੁੱਟਣਾ ਚਾਹੀਦਾ, ਵਿਆਹ ਇੱਕ ਇੱਕ ਵਾਰ ਦੀ ਚੀਜ਼ ਆ, that's fine, ਮੈਂ ਉਹ ਗੱਲਾਂ ਮੰਨਦਾ ਆ। ਪਰ ਕਿਤੇ ਨਾ ਕਿਤੇ ਆ ਕੇ ਜੇ ਉਹ ਗ੍ਰਸਤ ਜਿਹੜੀ ਆ, ਜਿਹੜੀ ਮਹਾਰਾਜ ਨੇ ਵੀ ਗ੍ਰਸਤਾਂ ਨੂੰ ਬਖਸ਼ੀ ਆ ਸਿੱਖਾਂ ਨੂੰ ਵੀ ਤੁਸੀਂ ਜੋਗੀ ਵਿਹੰਗਮ ਹੋ ਕੇ ਨਹੀਂ ਰਹਿਣਾ, ਤੁਸੀਂ ਗ੍ਰਸਤ 'ਚ ਰਹਿਣਾ, ਉਹ ਜੇ ਕਿਤੇ ਆ ਕੇ ਇੰਨੀ ਖਤਰਨਾਕ ਬਣ ਚੁੱਕੀ ਵੀ ਇੱਕ ਦੂਜੇ ਜਾਨ ਦੇ ਦੁਸ਼ਮਣ ਬਣ ਗਏ, ਫਿਰ ਉਹਦੇ ਅਲੱਗ ਹੋਣਾ ਹੀ ਬਿਹਤਰ ਆ, ਕਿਉਂਕਿ ਬੱਚਿਆਂ ਲਈ ਵੀ ਬਿਹਤਰ ਆ, ਤੁਹਾਡੇ ਲਈ ਬਿਹਤਰ ਆ।
ਹਾਂਜੀ। ਜੀ। ਜੀ। ਹੂੰ।
ਹੁਣ ਜਿਹੜੇ ਇੱਦਾਂ ਕ੍ਰਾਈਮ ਕਰਦੇ ਨੇ, ਲਾਸਟ ਮੋਸਟ ਰੀਸੈਂਟ ਕੇਸ ਹੋਇਆ ਜਿਹੜਾ ਬ੍ਰਿਸਬਨ ਦੇ ਵਿੱਚ ਬੰਦੇ ਨੇ ਆਪਣੀ ਵਾਈਫ ਨੂੰ ਮਾਰ ਦਿੱਤਾ, ਹਨਾ, ਬਹੁਤ ਸਾਲਾਂ ਦੇ ਉਹ ਤੋਂ ਬਾਅਦ ਹੁਣ ਬੱਚੇ ਆਪਣੀ ਮਾਸੀ ਕੋਲ ਨੇ, ਉਹ ਪਿਓ ਜੇਲ੍ਹ 'ਚ ਆ।
ਹੂੰ। ਜੀ।
ਸੋ ਇਹ ਬਹੁਤ ਚੀਜ਼ਾਂ ਚੀਜ਼ਾਂ ਨੇ ਤੇ ਮੈਨੂੰ ਲੱਗਦਾ ਆ ਜਿਹੜਾ ਮੇਰਾ ਪਰਸਨਲ ਇਹਦਾ ਇੱਕ ਬੈਂਚ ਮਾਰਕ ਆ, ਉਹ ਤਵੱਜੋ ਇੱਥੇ ਕਰਕੇ ਆਉਂਦੀ ਵੀ ਜੇ ਕੱਲ੍ਹ ਨੂੰ ਮੇਰੀ ਭੈਣ ਜਾਂ ਮੇਰੀ ਬੇਟੀ ਨਾਲ ਕੋਈ ਇੱਦਾਂ ਕਰੇ, ਕੀ ਮੈਂ ਉਹਨੂੰ ਐਕਸੈਪਟ ਕਰਾਂਗਾ?
ਹੂੰ। ਹੂੰ। ਜੀ।
ਜੇ ਤੁਸੀਂ ਕਹੋਗੇ ਮੈਂ ਅਸੀਂ ਕਰ ਸਕਦੇ ਹਾਂ ਵੀ ਜਿਹਨੂੰ ਵਿਆਹ ਤੀ ਇੱਕ ਵਾਰ ਲਾ ਲਾਤੀ ਤੇ ਲਾਤੀ, that's it, ਉਹ ਅਗਲਾ ਚਾਹੇ ਮਾਰੇ ਚਾਹੇ ਰੱਖੇ। ਆਪਣੇ ਆਮ ਕਹਾਵਤਾਂ ਆਪਾਂ ਸੁਣ ਕੇ ਘਰੋਂ ਵੱਡੇ ਹੋਏ ਆ, ਹਨਾ ਸਾਰੇ, ਉਹ ਚੀਜ਼ਾਂ ਮੈਨੂੰ ਐਕਸੈਪਟੇਬਲ ਨਹੀਂ ਹੈਗੀਆਂ। ਤੇ I think ਅੱਜ ਦੇ ਵਰਗ ਦੇ ਵਿੱਚ ਔਰਤਾਂ ਨੂੰ ਇੰਨੀ ਕੁ ਇੰਪਾਵਰਮੈਂਟ ਮਿਲ ਗਈ ਹੈ ਵੀ ਉਹ ਆਪਣਾ ਜੀਵਨ ਸਾਥੀ ਚੁਣ ਸਕਣ।
ਹੂੰ।
ਸਾਡੇ ਵਾਂਗ ਪੁਰਾਣੇ ਟਾਈਮਾਂ ਵਾਂਗ ਨਹੀਂ ਵੀ ਵਿਆਹ ਵਾਲੇ ਦਿਨ ਬੰਦੇ ਮਿਲਦੇ ਸੀਗੇ।
ਹਾਂਜੀ।
ਸੋ ਇਹ ਚੀਜ਼ਾਂ ਨੂੰ ਬਹੁਤ ਜ਼ਰੂਰੀ ਹੈ ਕਿ ਅੱਗੇ ਅੱਗੇ ਵੱਧ ਕੇ ਜਿਵੇਂ ਟੈਕਨੋਲੋਜੀ ਵੱਧ ਰਹੀ ਆ, I think women empowerment ਦੀ ਤੇ ਉਹਨਾਂ ਨੂੰ ਕੰਮ ਕਰਨ ਦੇ ਹੱਕ ਸਾਰੇ ਉਹ ਬਰਾਬਰ ਹੋਣੇ ਚਾਹੀਦੇ ਤੇ ਹੈਗੇ ਵੀ ਨੇ, ਇਹਨੂੰ ਬੈਟਰ ਕਰਨਾ ਪੈਣਾ ਹੋਰ।
ਹੂੰ। ਤੇ ਅੱਜ ਦੀ ਜਿਹੜੀ ਅਪਾਇੰਟਮੈਂਟ ਹੈ, ਮੇਰੇ ਖਿਆਲ ਦੇ ਵਿੱਚ ਇਸੇ ਕਰਕੇ ਤੁਸੀਂ ਕਹਿ ਰਹੇ ਹੋ ਕਿ ਬਹੁਤ ਵੱਡੀ ਉਦਾਹਰਨ ਆ ਕਿ ਜਿਹੜੀ ਔਰਤਾਂ ਨੂੰ ਅ, ਇਹ ਸਸ਼ਕਤੀਕਰਨ ਜਿਹੜਾ ਆਪਾਂ ਕਹਿ ਦਿੰਦੇ ਹਾਂ, ਇਹ ਅ, ਹੋਣ ਬਾਰੇ।
ਹਾਂਜੀ,
ਅੱਛਾ, ਹੁਣ ਗੱਲ ਕਰੀਏ ਟਰਬਨ ਫੋਰ ਆਸਟ੍ਰੇਲੀਆ। ਆਸਟ੍ਰੇਲੀਆ ਦੇ ਵਿੱਚ ਰੈਕਗਨੀਸ਼ਨ ਮਿਲੀ, ਇੱਕ ਵੱਖਰੀ ਗੱਲ ਸੀ। ਦੂਜੀ ਗੱਲ ਜਿਹੜਾ Australian of the Year award, ਇਹਦੇ ਬਾਰੇ ਥੋੜ੍ਹਾ ਜਿਹਾ ਚਾਨਣਾ ਪਾਓ। ਤੁਹਾਨੂੰ ਪਹਿਲੀ ਗੱਲ ਤਾਂ ਬਹੁਤ ਬਹੁਤ ਮੁਬਾਰਕ ਇੱਕ ਵਾਰੀ ਫੇਰ।
Thank you ਜੀ।
ਤੇ ਦੂਜੀ ਗੱਲ, Australian of the Year award ਜਿਹੜਾ ਤੁਸੀਂ ਪਹਿਲਾਂ ਜਦੋਂ ਆਪਣੀ ਗੱਲਬਾਤ ਹੋਈ, ਤੁਸੀਂ ਦੱਸਿਆ ਕਿ ਤੁਹਾਡੇ ਵਾਸਤੇ ਵੀ ਇੱਕ ਤਰ੍ਹਾਂ ਦਾ ਇਹ ਸਰਪ੍ਰਾਈਜ਼ ਸੀ, ਤੇ ਇਹ ਕਿਵੇਂ ਹੋਇਆ?
ਹੂੰ
ਨੰਬਰ ਦੋ, ਇਹਦਾ ਪ੍ਰੋਸੀਜਰ ਕੀ ਆ ਤੇ ਇਹਦੇ ਵਿੱਚ ਕਹਿ ਲਓ ਅ, ਕਿ ਸਾਨੂੰ ਆਉਣ ਦਾ ਫਾਇਦਾ ਕੀ ਹੈ?
ਦੇਖੋ, ਐਜ਼ ਸੱਚ ਫਾਇਦਾ ਕੋਈ ਨਹੀਂ ਇਹਦਾ। ਇਹ ਇੱਕ ਅਵਾਰਡ ਆ ਜਿਹੜਾ ਕਿ ਇੰਡੀਪੈਂਡੈਂਟਲੀ ਡਿਟਰਮਿਨ ਹੁੰਦਾ ਆ। ਇਹਦਾ ਸਾਰਾ ਐਪਲੀਕੇਸ਼ਨ ਪ੍ਰੋਸੈਸ ਵੱਖਰਾ ਆ।
ਜੀ।
ਹਰ ਇੱਕ ਸਟੇਟ ਦੇ ਵਿੱਚ ਆਸਟ੍ਰੇਲੀਆ ਡੇ ਕਾਉਂਸਲ ਬਣਿਆ ਹੋਇਆ।
ਜੀ।
ਜਦੋਂ ਕੋਈ ਵੀ ਬੰਦਾ ਤੁਹਾਨੂੰ ਨੋਮੀਨੇਟ ਕਰਦਾ, ਹੁਣ ਅੱਜ ਕੱਲ੍ਹ ਨੋਮੀਨੇਸ਼ਨਸ ਖੁੱਲ੍ਹੀਆਂ ਹੋਈਆਂ ਨੇ, ਸੋ ਤੁਸੀਂ ਜੇ ਅ, ਚਾਹੁੰਦੇ ਹੋ ਵੀ ਤੁਹਾਡੀ ਕਮਿਊਨਿਟੀ 'ਚ ਕੋਈ ਬੰਦਾ ਵਧੀਆ ਕੰਮ ਕਰ ਰਿਹਾ, ਚਾਹੇ ਉਹ ਸਾਇੰਸ ਦੇ ਖੇਤਰ 'ਚ ਆ, ਚਾਹੇ ਕੋਈ ਵਧੀਆ ਟੀਚਰ ਆ, ਕਮਿਊਨਿਟੀ ਲੀਡਰ ਆ, ਚਾਹੇ ਕੋਈ ਸੀਨੀਅਰ ਸਿਟੀਜ਼ਨ ਜਿਹੜਾ ਬਹੁਤ ਵਧੀਆ ਕੰਮ ਕਰ ਰਿਹਾ, ਉਹਨਾਂ ਨੂੰ ਨੋਮੀਨੇਟ ਕਰੋ।
ਜੀ। ਜੀ।
ਨੋਮੀਨੇਸ਼ਨ ਖੁੱਲ੍ਹੀਆਂ ਹੋਈਆਂ। ਇਹ ਤੋਂ ਬਾਅਦ ਕੀ ਹੁੰਦਾ ਪ੍ਰੋਸੈਸ, ਇਹਨਾਂ ਦੇ ਇੱਕ ਬੋਰਡ ਬਣਿਆ ਹੁੰਦਾ ਜਿਹਦੇ ਵਿੱਚ ਬਹੁਤ ਹੀ ਇਨਫਲੂਐਂਸ਼ੀਅਲ ਆਸਟ੍ਰੇਲੀਅਨ ਬੰਦੇ ਹੁੰਦੇ ਤੇ ਉਹ ਸਾਰੀ ਰਿਸਰਚ ਕਰਦੇ ਬੰਦੇ ਦੀ ਐਪਲੀਕੇਸ਼ਨ ਕੀ ਆਈ ਆ, ਤੇ ਉਹ ਫਿਰ ਅਸੈਸ ਕਰਕੇ ਫਿਰ ਉਹ ਚੋਂ ਫਾਈਨਲਿਸਟ ਆਉਂਦੇ ਨੇ, ਕਿਉਂਕਿ ਇਹਦੇ ਸੌਆਂ ਦੇ ਹਿਸਾਬ ਨਾਲ ਨੋਮੀਨੇਸ਼ਨ ਹੁੰਦੀ ਹੈ ਹਰ ਇੱਕ ਸਟੇਟ ਦੇ ਵਿੱਚ, ਜਾਂ ਹਜ਼ਾਰਾਂ ਦੇ ਹਿਸਾਬ ਨਾਲ ਲਾ ਲਓ ਆਪਾਂ ਆਸਟ੍ਰੇਲੀਆ ਵਾਈਡ।
ਜੀ। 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 ਠੀਕ ਹੈ।
ਉਹਦੇ ਵਿੱਚੋਂ ਕੁਛ ਚੁਣ ਕੇ ਚਾਰ ਉਹ ਫਾਈਨਲਿਸਟ ਕਰਦੇ ਨੇ।
ਠੀਕ ਹੈ।
ਉਹ ਚਾਰਾਂ ਵਿੱਚੋਂ ਫਿਰ ਇੱਕ ਬੰਦੇ ਨੂੰ ਉਹ ਤਵੱਜੋ ਦਿੰਦੇ ਵੀ ਆਹ ਜਿੱਤਣਾ, ਪਰ ਉਹ ਜਿੱਤਣ ਵਾਲੇ ਨੂੰ ਵੀ ਉਦੋਂ ਤੱਕ ਪਤਾ ਨਹੀਂ ਹੁੰਦਾ ਜਦ ਤੱਕ ਉਹ ਉੱਥੇ ਲਿਫਾਫਾ ਖੁੱਲ੍ਹਦਾ ਆ, ਵੀ ਪ੍ਰਾਈਮ ਪ੍ਰੀਮੀਅਰ ਪਹਿਲਾਂ ਪੜ੍ਹਦਾ ਵੀ ਹਾਂਜੀ ਫਲਾਣੇ ਬੰਦੇ ਨੂੰ ਮਿਲਣਾ, ਉਦੋਂ ਤੱਕ ਨਹੀਂ ਪਤਾ ਹੁੰਦਾ ਵੀ ਕਿਹਨੂੰ ਮਿਲਣਾ ਆ, ਸਿਰਫ ਅੰਦਰ ਬੋਰਡ ਨੂੰ ਪਤਾ ਹੁੰਦਾ, ਬੜਾ ਹੀ ਸੀਕ੍ਰੇਟ ਰੱਖਿਆ ਜਾਂਦਾ।
ਹੂੰ। ਅੱਛਾ।
ਤੇ ਇਹਦੇ ਵਿੱਚ ਪੋਲੀਟੀਕਲ ਇਨਫਲੂਐਂਸ ਕੋਈ ਕਿਸੇ ਦਾ ਨਹੀਂ ਚੱਲਦਾ, ਚਾਹੇ ਕੋਈ ਵੀ ਪਾਰਟੀ ਹੋਵੇ, ਇਹ ਇੰਡੀਪੈਂਡੈਂਟ ਚੀਜ਼ ਆ।
ਜੀ। ਜੀ।
ਕੋਈ ਅਵਾਰਡਸ ਨੇ ਜਿਹੜੇ ਠੀਕ ਆ ਆਸਟ੍ਰੇਲੀਅਨ ਗਵਰਨਮੈਂਟ ਰਨ ਕਰਦੀ ਆ, ਪਰ ਇਹ ਇੰਡੀਪੈਂਡੈਂਟ ਆ। ਸੋ ਉਸ ਤੋਂ ਬਾਅਦ ਜਿਹੜੇ ਸਟੇਟ ਦੇ ਵਿਨਰਸ ਹੁੰਦੇ ਆ ਉਹ ਫਿਰ ਜਾਂਦੇ ਨੇ ਫੈਡਰਲ ਦੇ ਵਿੱਚ, ਜਿਹੜਾ ਨੈਸ਼ਨਲ ਅਵਾਰਡ ਹੁੰਦਾ ਆ ਜੋ ਕੈਨਬਰਾ ਅਸੀਂ ਹੁੰਦੇ ਆ।
ਹੂੰ।
ਸੋ ਉਹ ਚਾਰ ਪੰਜ ਦਿਨ ਦਾ ਇੱਕ ਬਹੁਤ ਵੱਡਾ ਸਮਾਗਮ ਹੁੰਦਾ ਆ। ਇਹਨਾਂ ਨੂੰ ਸਾਰੇ ਬੰਦਿਆਂ ਨੂੰ ਕਰਾਊਨ 'ਚ ਰੱਖਿਆ ਜਾਂਦਾ ਆ ਤੇ ਐਵਰੀ ਡੇ ਤਿੰਨ ਤਿੰਨ ਇਵੈਂਟ ਹੁੰਦੇ ਨੇ, ਡਿਨਰ, ਲੰਚ ਲਾ ਲਓ, afternoon tea, proper sit down dinner ਹਨਾ, ਤੇ ਲੰਚ ਵੀ, ਉਹ ਸਾਰੇ ਨਾਲ ਨਾਲ ਚੱਲਦੇ ਰਹਿੰਦੇ।
ਅੱਛਾ।
ਫਿਰ ਐਂਡ ਵਾਲੇ ਦਿਨ ਆਸਟ੍ਰੇਲੀਆ ਡੇ ਤੋਂ ਇੱਕ ਦਿਨ ਪਹਿਲਾਂ ਪੱਚੀ ਸ਼ਾਮ ਨੂੰ ਅਨਾਉਂਸਮੈਂਟ ਹੁੰਦੀ ਆ, ਤੇ ਪੱਚੀ ਸ਼ਾਮ ਨੂੰ ਤੁਸੀਂ ਲਾ ਲਓ ਫਿਰ ਮਿਡਨਾਈਟ ਤੱਕ ਜਿਹੜਾ ਕੰਮ ਚੱਲਦਾ ਰਹਿੰਦਾ, ਇੰਟਰਵਿਊਜ਼ ਹੋ ਗਈਆਂ, ਫੋਨ ਕਾਲਾਂ ਹੋ ਗਈਆਂ।
ਹਾਂਜੀ। ਅੱਛਾ।
ਉਸ ਤੋਂ ਬਾਅਦ ਤੁਹਾਨੂੰ ਬਿਠਾ ਕੇ ਦੱਸ ਦੇ ਵੀ ਕੱਲ੍ਹ ਨੂੰ ਕੀ ਹੋਣਾ।
ਜੀ।
ਔਰ ਅਗਲੇ ਦਿਨ ਦਾ ਫਿਰ ਪੰਜ ਵਜੇ ਸਵੇਰੇ ਫੇਰ ਕੰਮ ਸ਼ੁਰੂ ਹੋ ਜਾਂਦਾ ਪਾਰਲੀਮੈਂਟ ਹਾਊਸ ਤੋਂ, ਤੇ ਤਕਰੀਬਨ ਦੁਪਹਿਰ ਤੱਕ ਚੱਲਦਾ।
ਜੀ।
ਉਸ ਤੋਂ ਬਾਅਦ ਫਿਰ ਘਰਾਂ ਨੂੰ ਵਾਪਸ ਜਾਂਦੇ ਆ। ਤੇ ਮੋਸਟਲੀ ਜਿਵੇਂ ਹੁੰਦਾ ਜਿਹੜਾ ਬੰਦੇ ਵਿਨਰ ਹੁੰਦੇ ਆ ਉਹਨਾਂ ਨੂੰ ਫਿਰ ਸਿਡਨੀ ਲੈ ਕੇ ਜਾਂਦੇ ਨੇ, ਓਪਰਾ ਹਾਊਸ ਤੇ ਜਿਹੜਾ ਮੇਨ ਆਸਟ੍ਰੇਲੀਆ ਦਾ ਪ੍ਰੋਗਰਾਮ ਹੁੰਦਾ, ਉੱਥੇ ਪ੍ਰਾਈਮ ਮਿਨਿਸਟਰ ਪ੍ਰੀਮੀਅਰ ਦੇ ਨਾਲ ਰਾਤ ਤੱਕ ਪ੍ਰੋਗਰਾਮ ਚੱਲਦਾ ਆ।
ਅੱਛਾ।
ਫਿਰ ਬੰਦਾ ਜਾ ਕੇ ਤੁਸੀਂ ਲਾ ਲਓ ਸਤਾਈ ਨੂੰ ਦੁਪਹਿਰੇ ਘਰੇ ਪਹੁੰਚਦਾ।
ਕਾਫੀ ਰਸਮੀ ਤੌਰ 'ਤੇ ਜਿਹੜੇ ਇਹਨਾਂ ਦੇ।
ਹਾਂਜੀ, ਰਸਮੀ ਤੌਰ ਤੇ ਬਹੁਤ ਵੱਡੀ ਗੱਲ ਆ, ਪਰ ਜਿਵੇਂ ਮੈਂ ਕਿਹਾ ਵੀ ਜਦੋਂ ਮੈਨੂੰ ਮੇਰੇ ਦੋਸਤ ਨੇ ਨੋਮੀਨੇਟ ਕੀਤਾ ਸੀਗਾ, ਉਹਨੇ ਇੱਦਾਂ ਹੀ ਪੋਡਕਾਸਟ ਇੰਟਰਵਿਊ ਲਈ ਮੈਨੂੰ ਕਿਹਾ ਮੈਂ ਮੈਂ ਕਰਨੀ ਆ, ਪਰ ਮੈਂ ਤੇਰੀ ਇੰਟਰਵਿਊ ਕਰਨਾ ਚਾਹੁੰਦਾ।
ਜੀ। ਹੂੰ।
ਉਹਨੇ ਉਸ ਤੋਂ ਆਧਾਰਿਤ ਕਰਕੇ, ਉਹ ਚਾਈਨੀਜ਼ ਟਾਈਵਾਨੀਜ਼ ਹੈਗਾ, ਲਾਇਰ ਆ, ਉਹਨੇ ਕਰਿਆ ਸੀਗਾ।
ਜੀ।
ਬਟ ਮੈਨੂੰ ਬਾਅਦ ਚੋਂ ਪਤਾ ਲੱਗਿਆ ਜਦੋਂ ਉਹਨਾਂ ਨਾਲ ਗੱਲਬਾਤ ਹੋਈ, ਕਹਿੰਦੇ ਵੀ ਤੇਰੇ ਮਲਟੀਪਲ ਨੋਮੀਨੇਸ਼ਨ ਆਈਆਂ ਹੋਈਆਂ ਸੀਗੀਆਂ, ਜਿਵੇਂ ਆਪਾਂ ਲਿਜ਼ਮੋਰ 'ਚ ਕੰਮ ਕਰਿਆ ਜਾਂ ਕੋਵਿਡ ਦੌਰਾਨ ਕੰਮ ਕਰਿਆ।
ਜੀ। ਜੀ।
ਸੋ ਬਹੁਤ ਸਾਰੇ ਬੰਦੇ ਆਪਣੇ ਹਿਸਾਬ ਨਾਲ ਪਾਉਂਦੇ ਰਹਿੰਦੇ ਨੇ ਹਨਾ ਨੋਮੀਨੇਸ਼ਨਸ ਵਗੈਰਾ।
ਜੀ।
ਸੋ ਉਹ ਆਈਆਂ ਹੋਈਆਂ ਸੀ ਤੇ ਉਸ ਤੋਂ ਬਾਅਦ ਮੇਰੇ ਲਈ ਤਾਂ ਬਹੁਤ ਇੱਕ I think ਲਾ ਲਓ ਇੱਕ ਮਾਣ ਵਾਲੀ ਗੱਲ ਸੀ ਜਦੋਂ ਮੈਂ ਫਾਈਨਲਿਸਟ ਹੋਇਆ। ਮੈਂ ਕਿਹਾ ਵੀ ਬਹੁਤ ਬੜੀ ਗੱਲ ਆ।
ਹੂੰ।
ਪਰ ਐਜ਼ ਅ ਪਰਸਨ ਤੁਹਾਨੂੰ ਪਤਾ ਜੇ ਅੱਜ ਤੁਹਾਨੂੰ ਕੋਈ ਕਹੇ ਵੀ ਤੁਹਾਨੂੰ ਭਾਈ ਆ ਫ੍ਰੀ ਕੁਛ ਮਿਲਣਾ ਆ ਜਾਂ ਤੁਹਾਨੂੰ ਕੋਈ ਅਵਾਰਡ ਮਿਲਣਾ, ਤੁਹਾਡੀ ਇੱਕ ਐਕਸਪੈਕਟੇਸ਼ਨ ਹੁੰਦੀ ਆ।
ਹੂੰ।
ਮੈਂ ਪਹਿਲੇ ਦਿਨ ਤੋਂ ਆਪਣਾ ਇੱਕ ਮੰਨ ਕੇ ਚੱਲਿਆ ਸੀ ਵੀ ਇੱਥੇ ਤੱਕ ਪਹੁੰਚਣਾ ਇੱਕ ਸਰਦਾਰ ਲਈ ਬਹੁਤ ਵੱਡੀ ਗੱਲ ਆ।
ਜੀ।
ਚਲੋ ਪਹਿਲਾਂ ਵੀ ਇੱਕ ਤੋਂ ਆਪਣੇ ਇੰਡੀਅਨਸ ਨੂੰ ਮਿਲਿਆ, ਸਰਦਾਰਾਂ ਨੂੰ ਮਿਲਿਆ ਅਵਾਰਡ ਹਨਾ ਸਟੇਟ ਲੈਵਲ ਤੇ, ਪਰ ਮੇਰਾ ਕੋਈ ਉਹਦੇ ਵਿੱਚ ਨਹੀਂ ਸੀਗਾ।
ਹੂੰ।
ਮੈਂ ਡਿਸਾਈਡ ਕਰ ਗਿਆ ਸੀ ਵੀ ਚਲੋ ਚਾਰ ਦਿਨ ਘਰਦਿਆਂ ਨਾਲ ਇੰਜੋਏ ਕਰਾਂਗੇ, ਰਿਲੈਕਸ ਕਰਾਂਗੇ, that was my thing.
ਹੂੰ।
ਇੱਥੋਂ ਸਟੇਟ ਤੋਂ ਜਿੱਤਣਾ ਫਿਰ ਨੈਸ਼ਨਲ ਤੇ ਜਿੱਤਣਾ ਬਹੁਤ ਵੱਡੀ ਗੱਲ ਸੀ ਮੇਰੇ ਲਈ।
ਫੈਡਰਲ ਲੈਵਲ 'ਤੇ ਇਹ ਗੱਲ ਹੋਣੀ। ਅਤੇ ਤੁਸੀਂ ਕਿਹਾ ਕਿ ਇਹ ਇੱਕ ਅਵਾਰਡ ਆ, ਕੋਈ ਵੱਡੀ ਗੱਲ ਨਹੀਂ, ਪਰ ਮੈਨੂੰ ਇਹ ਲੱਗਦਾ ਕਿ ਇੱਕ ਸਿੱਖ ਹੋਣ ਦੇ ਨਾਤੇ, ਪੰਜਾਬੀ ਹੋਣ ਦੇ ਨਾਤੇ, ਤੁਹਾਨੂੰ ਨਹੀਂ ਲੱਗਦਾ ਵੀ ਸਾਡੀ ਪਛਾਣ ਜਿਹੜੀ ਆ ਉਹ ਗਵਰਨਰ ਜਨਰਲ ਨਾਲ ਹੋਣੀ ਜਾਂ ਇੱਕ ਮੇਨ ਸਟਰੀਮ ਦੇ ਵਿੱਚ ਹੋਣੀ, ਇਹ ਬਹੁਤ ਵੱਡੀ ਗੱਲ ਆ ਜਾਂਦੀ ਆ ਆਪਣੇ ਆਪ ਦੇ ਵਿੱਚ? ਜੇ ਐਜ਼ ਆ ਇੰਡੀਵਿਜੂਅਲ ਸੋਚੀਏ ਸ਼ਾਇਦ ਇਹ ਛੋਟੀ ਗੱਲ ਹੋਵੇ, ਪਰ ਜੇ ਅਸੀਂ ਸਮੂਹ ਦੇ ਤੌਰ 'ਤੇ ਸੋਚੀਏ, ਸਮੂਹਿਕ ਤੌਰ 'ਤੇ ਸੋਚੀਏ, ਫਿਰ ਇਹ ਗੱਲ ਬਹੁਤ ਵੱਡੀ ਬਣ ਜਾਂਦੀ ਆ। ਜਦੋਂ ਕਹਿ ਲਓ ਕਿ ਇਹ ਗੱਲ ਮੀਡੀਆ ਦੇ ਵਿੱਚ ਆਉਂਦੀ ਆ, ਚਾਰੇ ਪਾਸੇ ਗੱਲਾਂ ਜਿਹੜੀਆਂ ਉਹ ਹੁੰਦੀਆਂ ਨੇ, ਆਪਣੇ ਆਪ ਨੂੰ ਪਹਿਲਾਂ ਅਵਾਰਡ ਤੋਂ ਅਤੇ ਬਾਅਦ 'ਚ ਕੀ ਮਹਿਸੂਸ ਹੁੰਦਾ?
ਭਾਈ ਜੀ, ਮੈਂ ਤੇ ਮੈਂ ਤਾਂ ਸੇਮ ਹੀ ਬੰਦਾ I think ਜਿਹੜਾ ਅਵਾਰਡ ਤੋਂ ਪਹਿਲਾਂ ਜਾਂ ਹੋਣਾ, ਪਰ ਹਾਂ ਇੱਕ ਗੱਲ ਹੈ ਵੀ ਲਾਈਫ ਬੜੀ ਬਿਜ਼ੀ ਹੋ ਜਾਂਦੀ ਆ।
ਅੱਛਾ।
ਤੇ ਮੈਨੂੰ ਯਾਦ ਆ ਵੀ ਤਕਰੀਬਨ ਮੇਰੇ ਗਿਆਰਾਂ ਸੌ ਐਸ ਐਮ ਐਸ ਹੋਣੇ ਆ ਅਵਾਰਡ ਤੋਂ ਬਾਅਦ, ਕੋਈ ਮੇਰਾ ਨੰਬਰ ਤੁਹਾਨੂੰ ਪਤਾ ਪਬਲਿਕਲੀ ਲਿਸਟਡ ਹੈਗਾ ਚੈਰਿਟੀ ਕਰਕੇ, ਹੈ ਨਾ, ਉਹ ਹਰ ਇੱਕ ਬੰਦੇ ਦੇ ਕਾਲ ਤੇ ਮੈਸੇਜ, ਯਾਨੀ ਕਿ ਦੋ ਤਿੰਨ ਦਿਨ ਤਾਂ ਉਹ ਰਿਪਲਾਈ ਕਰਨ ਨੂੰ ਲੱਗ ਗਏ ਮੈਸੇਜਾਂ ਨੂੰ।
ਜੀ। ਠੀਕ ਹੈ। ਹੂੰ।
ਉਸ ਤੋਂ ਇਲਾਵਾ ਇਹ ਵੀ ਹਾਂ ਜਿਹੜਾ ਮੇਰਾ ਕੰਮ ਹੈ ਮੈਂ ਉਹਨੂੰ, ਚਲੋ ਕੰਮ ਅਸੀਂ ਕਰਦੇ ਹਾਂ, ਗੁਰੂ ਸਾਹਿਬ ਦੀ ਕਿਰਪਾ ਆ, ਪਰ ਮੈਂ ਇਹਨੂੰ ਸ਼੍ਰੇ- ਜਿਹੜੀ ਜਿਹੜਾ ਕ੍ਰੈਡਿਟ ਆ ਨਾ ਉਹ ਆਪਣੀ ਕੌਮ ਨੂੰ ਦਿੰਦਾ।
ਹੂੰ। ਜੀ।
ਮੇਰੇ ਲਈ ਤਾਂ ਜਦੋਂ ਮੇਰੀ ਫੋਟੋ ਆਉਂਦੀ ਉਹ ਮੇਰੀ ਨਹੀਂ ਆਉਂਦੀ, ਉਹ ਇੱਕ ਦਸਤਾਰਧਾਰੀ ਸਿੱਖ ਦੀ ਆਉਂਦੀ ਆ, ਤੇ ਉਹ ਮੇਰੇ ਲਈ ਸਭ ਤੋਂ ਵੱਡੀ ਗੱਲ ਆ।
ਜੀ।
ਕਦੇ ਵੀ ਮੈਂ ਆਪਣੇ ਆਪ ਨੂੰ ਲਾ ਕੇ ਚੱਲਦਾ ਵੀ ਮੇਰੀ ਫੋਟੋ ਲੱਗੀ ਆ, ਮੈਨੂੰ ਲੱਗਦਾ ਯਾਰ ਦਸਤਾਰ ਦੀ ਪਹਿਚਾਣ ਬਣ ਰਹੀ ਆ, ਕਿਉਂਕਿ ਇਹੀ ਦਸਤਾਰ ਕਰਕੇ ਸਾਨੂੰ ਕਮੈਂਟ ਸਹਿਣੇ ਪੈਂਦੇ ਬਹੁਤ ਵਾਰ।
ਬਹੁਤ ਵਧੀਆ। ਅੱਛਾ। ਹੂੰ। ਅੱਛਾ।
ਆਪਾਂ ਆਪਣੀ ਕਮਿਊਨਿਟੀ 'ਚ ਗੱਲ ਨਹੀਂ ਕਰਦੇ, ਬਥੇਰੀ ਵਾਰ ਆਪਾਂ ਨੂੰ ਲੋਕ ਕਹਿੰਦੇ ਵੀ what's this shit on your head, ਹਨਾ, you you bloody terrorist.
ਹਾਂਜੀ। ਹੂੰ।
ਮੇਰੇ ਨਾਲ ਵੀ ਹੋਇਆ।
ਹੂੰ।
ਇਹਨੂੰ ਐਡਮਿਟ ਕਰਨ 'ਚ ਕੋਈ ਬੇਇੱਜ਼ਤੀ ਵਾਲੀ ਗੱਲ ਨਹੀਂ। ਆਪਣੇ ਕਲਚਰ 'ਚ ਬਹੁਤ ਸਾਰੀਆਂ ਗੱਲਾਂ ਨੂੰ ਦਬਾ ਦਿੰਦੇ ਹਾਂ ਅਸੀਂ, ਪਰ ਉਹ ਸਾਡੇ ਬੱਚੇ ਨਹੀਂ ਦਬਾਉਣਗੇ।
ਹਾਂਜੀ। ਹੂੰ।
ਕੱਲ੍ਹ ਨੂੰ ਫਿਰ ਅਸੀਂ ਦੇਖਦੇ ਹਾਂ ਸਾਡੇ ਬੱਚਿਆਂ ਨੇ ਕੇਸ ਕਤਲ ਕਰਾ ਦਿੰਦੇ ਹਾਂ।
ਹੂੰ।
ਇੱਥੇ ਸਾਡੇ ਤੋਂ ਪਹਿਲਾਂ ਦੀ ਕਮਿਊਨਿਟੀ ਮੈਂਬਰ ਵੀ ਹੈਗੇ ਜਿਨ੍ਹਾਂ ਦਾ ਸਭ ਤੋਂ ਵੱਡਾ ਜਿਹੜਾ ਲਾ ਲਓ ਸਰਮਾਇਆ ਉਹ ਬੱਚੇ ਨੇ।
ਹਾਂਜੀ।
ਕਿਸੇ ਦਾ ਬੱਚਾ ਸਿੱਖੀ ਤੋਂ ਬਾਹਰ ਹੋ ਜਾਵੇ, ਦਸਤਾਰ ਤਾਰ ਦੇਵੇ, ਬੰਦੇ ਨੂੰ ਲੱਗਦਾ ਯਾਰ ਕੁਛ ਨਹੀਂ ਖੱਟਿਆ ਸੀ।
ਹੂੰ।
ਸੋ ਮੇਰੇ ਲਈ ਉਹ ਸਭ ਤੋਂ ਵੱਡੀ ਗੱਲ ਸੀ, ਤਾਂ ਹੀ ਇਹ ਚੈਰਿਟੀ ਦਾ ਨਾਂ ਅਸੀਂ ਟਰਬਨ ਫੋਰ ਆਸਟ੍ਰੇਲੀਆ ਰੱਖਿਆ ਸੀਗਾ। ਅੱਜ ਉੱਥੇ ਪਹੁੰਚ ਗਏ ਹਾਂ, ਪਰ ਜਦੋਂ ਵੀ ਕਿਤੇ ਮੀਡੀਆ ਚਾਹੀਦਾ ਕੁਛ ਕਰੀਦਾ, ਅਸੀਂ ਆਲਵੇਜ਼ ਸਿੱਖ ਕਮਿਊਨਿਟੀ ਪ੍ਰੋਜੈਕਟ ਕਹਿੰਦੇ ਹਾਂ।
ਬਿਲਕੁਲ।
ਸੋ ਇਹ ਸਾਡਾ ਵੈਨਾਂ ਤੇ ਵੀ ਲੱਗਿਆ, ਤੁਹਾਨੂੰ ਪਤਾ ਹੀ ਆ, ਤੁਸੀਂ ਤਾਂ ਕੈਨਬਰਾ ਤੋਂ ਸਾਡੇ ਨਾਲ ਬਹੁਤ ਸੇਵਾ ਕਰੀ ਆ।
ਹਾਂਜੀ। ਹਾਂਜੀ। ਹਾਂਜੀ।
ਕੈਨਬਰਾ ਦੇ ਹੋਰ ਸਾਡੇ ਕਿੰਨੇ ਭੈਣ ਭਰਾ ਸੀ ਜਿਨ੍ਹਾਂ ਨੇ ਕੋਵਿਡ ਦੌਰਾਨ ਘਰੋਂ ਘਰ ਗਾਹ ਤੇ, ਹਨਾ, ਚਾਹੇ ਉਹ ਗੁਲਬੰਦ ਸੀ ਇੱਥੇ ਸੀਗਾ।
ਹਾਂਜੀ। ਬਿਲਕੁਲ।
ਸੋ ਇਹ ਇੱਕ ਬੜੀ ਨਿਸ਼ਕਾਮ ਸੇਵਾ ਦੇ ਤੌਰ ਤੇ ਚੱਲਦੇ ਹਾਂ ਆਪਾਂ, ਪਰ ਜਿਹੜਾ ਕ੍ਰੈਡਿਟ ਆ ਉਹ ਸਾਰੇ ਸਮੂਹ ਨੂੰ ਜਾਂਦਾ ਤੇ ਉਹ ਜਾਣਾ ਵੀ ਉੱਦਾਂ ਚਾਹੀਦਾ, Because ਸਾਰਾ ਕੁਝ ਕਮਿਊਨਿਟੀ ਦਾ ਆ।
ਹੂੰ। ਬਿਲਕੁਲ।
ਜੇ ਅੱਜ ਅਸੀਂ ਕੋਈ ਮਾੜੀ ਕੰਮ ਕਰੀਏ, ਇੱਥੇ ਲਾ ਲਓ ਵੀ ਇੱਕ ਸਰਦਾਰ ਸਿਗਰਟ ਪੀਂਦਾ ਹੋਵੇ, ਅਸੀਂ ਕਹਿੰਦੇ ਇੱਕ ਸਿੱਖ ਸਿਗਰਟ ਪੀ ਰਿਹਾ ਸੀ, ਅਸੀਂ ਉਹ ਨਹੀਂ ਕਹਿੰਦੇ ਵੀ ਫਲਾਣਾ ਸੀ ਉਹ ਪੀ ਰਿਹਾ ਸੀਗਾ।
ਹੂੰ। ਹੂੰ।
ਸੋ ਆ ਸਾਡੀ ਇਹ ਮੈਂਟੈਲਿਟੀ ਵੀ ਆ, ਅਸੀਂ ਕ੍ਰੈਡਿਟ ਵੀ ਸਾਰਿਆਂ ਨੂੰ ਦਿੰਦੇ ਹਾਂ ਤੇ ਜਦੋਂ ਬੇਇੱਜ਼ਤੀ ਨਹੀਂ ਫਿਰ ਸਾਰੇ ਮੰਨਦੇ ਆ ਵੀ ਯਾਰ ਸਿੱਖ ਹੋ ਕੇ ਮਾੜਾ ਕੰਮ ਕਰਿਆ।
ਹੂੰ। ਹੂੰ।
ਸੋ ਮੇਰਾ ਇਹ ਨਿਸ਼ਚੈ ਰਹਿੰਦਾ ਆਲਵੇਜ਼ ਵੀ ਅਸੀਂ ਚੰਗੇ ਕੰਮ ਕਰੀਏ ਤੇ ਸਿੱਖੀ ਦੀ ਦਸਤਾਰ ਦੀ ਪਹਿਚਾਣ ਨੂੰ ਅੱਗੇ ਲੈ ਕੇ ਜਾਈਏ।
ਤੇ ਹੁਣ ਗੱਲ ਕਰੀਏ ਅ, ਇੱਕ ਪਹਿਚਾਣ ਬਣ ਗਈ ਆ ਤੇ ਉਹ ਵੀ ਗਵਰਨਰ ਜਨਰਲ ਹਾਊਸ ਦੇ ਵਿੱਚ ਸਾਡੀ ਅ, ਇਹਦਾ ਅ, ਜੇ ਆਪਾਂ ਭਵਿੱਖ ਦੀ ਗੱਲ ਕਰੀਏ, ਕਿਉਂਕਿ ਤੁਸੀਂ ਅ, ਜਿਹੜੇ ਅੱਜ ਅ, ਮੌਜੂਦਾ ਸਾਡੇ ਅੱਜ ਤੋਂ ਅ, ਗਵਰਨਰ ਜਨਰਲ ਬਣੇ ਆ, ਉਹਨਾਂ ਦੇ ਨਾਲ ਤੁਸੀਂ ਕਿਹਾ ਵੀ ਤੁਹਾਡੇ ਸੰਬੰਧ ਵਧੀਆ ਨੇ, ਤੇ ਇਹਨੂੰ ਅਸੀਂ ਅ, ਆਉਣ ਵਾਲੇ ਭਵਿੱਖ ਦੇ ਵਿੱਚ ਕੀ ਕਿਹੋ ਜਿਹੀਆਂ ਚੀਜ਼ਾਂ ਜਿਹੜੀਆਂ ਨੇ ਉਹ ਕਹਿ ਲਓ ਕਿ ਅਸੀਂ ਐਕਸਪੈਕਟ ਕਰ ਸਕਦੇ ਹਾਂ ਇਸ ਚੀਜ਼ ਤੋਂ?
ਅਹ ਦੇਖੋ, ਸੰਬੰਧ ਇਸ ਤਰ੍ਹਾਂ ਦੇ ਨੇ ਵੀ ਇੱਕ ਇੱਕ ਸੋਸ਼ਲ ਤੌਰ ਤੇ ਸੀ ਆਪਣੇ ਉਹਨਾਂ ਨਾਲ ਚੈਰਿਟੀ ਦੇ ਥਰੂ, ਹੁਣ ਜਿਹੜੇ ਹੈਗੇ ਆ, ਉਹ ਇੱਕ ਬੜੇ ਡਿਫਰੈਂਟ ਲੈਵਲ ਦੇ ਹੋ ਗਏ ਨੇ, ਹਨਾ।
ਹੂੰ। ਅਫੀਸ਼ੀਅਲ।
ਸੋ ਆਪਣਾ ਆਈਡੀਆ ਇਹੀ ਹੈ ਵੀ ਜੇ ਕੋਈ ਸਾਡੀ ਕਮਿਊਨਿਟੀ ਲਈ ਕੋਈ ਮਸਲਾ ਆ, ਅਸੀਂ ਉਹਨਾਂ ਨੂੰ ਅਵੇਅਰ ਕਰੀਏ ਤੇ ਅਸੀਂ ਵੱਧ ਤੋਂ ਵੱਧ ਆਪਣੀ ਕਮਿਊਨਿਟੀ ਦੀ ਪਹਿਚਾਣ ਉਹਨਾਂ ਨਾਲ ਕਰਵਾਈਏ।
ਜੀ। ਜੀ।
ਸੋ ਇਹ ਆਪਣਾ ਹੈਗਾ। ਬਾਕੀ ਨਿੱਜੀ ਤੌਰ ਤੇ ਕੋਈ ਫਾਇਦਾ ਨਹੀਂ ਹੁੰਦਾ ਕਿਸੇ ਨੂੰ।
ਹੂੰ।
ਜੇ ਅੱਜ ਇੱਥੇ ਆਏ ਆ ਤੇ ਸੰਡੇ ਦਾ ਮੈਂ ਦੁਪਹਿਰ ਦਾ ਨਿਕਲਿਆ ਹੋਇਆ, ਡਰਾਈਵ ਕਰਕੇ ਆਇਆ, ਕੋਈ ਮੈਨੂੰ ਸੀਗਾ ਵੀ ਇੱਧਰੋਂ ਸਿਡਨੀ ਨੂੰ ਇੱਧਰੋਂ ਆਉਣਾ ਈਜ਼ੀਅਰ ਡਰਾਈਵ ਕਰਨਾ। ਸੋ ਅੱਜ ਹੁਣ ਰਾਤ ਨੂੰ ਪ- ਘਰੇ ਪਹੁੰਚਣਾ। ਸੋ ਪਰਸਨਲ ਟਾਈਮ ਜਿਹੜੀ ਤੁਹਾਡੀ ਲਾ ਲਓ ਟਾਇਰਡਨੈਸ ਜਾਂ ਲਾ ਲਓ you know ਕੱਪੜੇ ਪਾਓ, ਆਹ ਕਰੋ, ਬਹੁਤ ਕੁਛ ਗਿਵ ਕਰਨਾ ਪੈਂਦਾ, ਬਹੁਤ ਕੁਝ ਦੇਣਾ ਪੈਂਦਾ ਚੀਜ਼ ਦੇ ਵਿੱਚ।
ਹੂੰ।
ਪਰ ਜਿਹੜਾ ਉਸ ਰਿਲੇਸ਼ਨਸ਼ਿਪ ਦੇ ਵਿੱਚ ਤੁਸੀਂ ਚਾਹੁੰਦੇ ਕਿ ਉਹ ਸਾਡੀ ਸਿੱਖਾਂ ਦੀ ਪਹਿਚਾਣ ਕੱਲ੍ਹ ਨੂੰ ਸਾਡੀ ਕਮਿਊਨਿਟੀ ਨੂੰ ਜਿਸ ਤਰ੍ਹਾਂ ਦੇਖਣ।
ਹਾਂਜੀ।
ਅੱਜ ਮੈਨੂੰ ਬੜੇ ਮਾਣ ਦੀ ਗੱਲ ਸੀ, ਮੇਰੇ ਨਾਲ ਦੇ ਨੇ ਕਈਆਂ ਨੇ ਗੋਰਿਆਂ ਨੇ ਕਿਹਾ ਵੀ you the only Turbanator here today.
ਜੀ।
ਮੈਂ ਕਿਹਾ ਵੀ ਸਿੱਖਾਂ ਦੀ ਇੱਕ ਛੋਟੀ ਜਿਹੀ ਇੱਥੇ ਸਾਡੀ ਪੋਪੂਲੇਸ਼ਨ ਆਸਟ੍ਰੇਲੀਆ ਵਿੱਚ, ਪਰ ਅੱਜ ਅਸੀਂ ਰਿਪਰੈਜ਼ੈਂਟੇਟਿਵ ਪੱਗ ਦੇ ਤੌਰ ਤੇ।
ਬਿਲਕੁਲ।
ਸੋ ਮੇਰੇ ਲਈ ਪਰਸਨਲੀ ਬਹੁਤ ਵੱਡੀ ਅਚੀਵਮੈਂਟ ਸੀਗੀ। I think ਅੱਗੇ ਜਾ ਕੇ ਅਸੀਂ ਇਹੀ ਚਾਹਾਂਗੇ ਵੀ ਗਵਰਨਰ ਜਨਰਲ ਵੱਖਰੇ ਵੱਖਰੇ ਸ਼ਹਿਰਾਂ ਦੀ ਸਿੱਖ ਕਮਿਊਨਿਟੀ ਨਾਲ ਵਿਚਰੇ, ਉਹਨੂੰ ਪਤਾ ਲੱਗੇ, ਸਾਡੇ ਗੁਰੂ ਘਰਾਂ ਜਾਣ ਇਹ, ਕਿ ਮੇਨ ਗੱਲ ਤਾਂ ਇਹ ਵੀ ਸਾਡੇ ਕਲਚਰ ਬਾਰੇ, ਸਾਡੇ ਧਰਮ ਬਾਰੇ ਪਤਾ ਲੱਗੇ, ਸਾਡੀ ਪਹਿਚਾਣ ਬਾਰੇ ਪਤਾ ਲੱਗੇ।
ਅੱਛਾ ਜੀ, ਇਹ ਬਹੁਤ ਸੋਹਣੀ ਗੱਲ ਆ ਜਿਹੜੀ ਇੰਟਰੈਕਸ਼ਨ ਆ। ਮੇਰੇ ਖਿਆਲ ਦੇ ਵਿੱਚ ਉਹ ਕਹਿੰਦੇ ਆ ਵੀ ਜਿੰਨੀ ਵੱਧ ਤੋਂ ਵੱਧ ਹੋਵੇ, ਉਨੇ ਤੁਹਾਡੇ ਬੈਰੀਅਰਸ ਘੱਟਦੇ ਆ। ਸਾਡੇ ਮਸਲੇ ਜਿਹੜੇ ਆ, ਪਹਿਲਾਂ ਗੱਲ ਕਰੀਏ ਵੀ ਚਾਹੇ ਦਸਤਾਰ ਦਾ ਮਸਲਾ ਹੋਵੇ, ਹੋਰ ਬਹੁਤ ਮਸਲੇ ਤੁਸੀਂ ਸਮੇਂ-ਸਮੇਂ 'ਤੇ ਉਠਾਏ ਨੇ, ਹਾਰਡ ਹੈਟ ਦਾ ਮਸਲਾ ਸੀ ਜਾਂ ਹੋਰ ਬਹੁਤ ਗੱਲਾਂ ਨੇ ਜਿਹੜੀਆਂ ਹੋਈਆਂ, ਅਤੇ ਇਹ ਇੱਕ ਚੰਗਾ ਸੰਕੇਤ ਜਿਹੜਾ ਉਹ ਲੱਗ ਰਿਹਾ, ਅਤੇ ਅਸੀਂ ਆਸ ਕਰਦੇ ਹਾਂ ਭਵਿੱਖ ਦੇ ਵਿੱਚ ਕਿ ਤੁਹਾਡੇ ਆਉਣ ਵਾਲੇ ਜਿੰਨੇ ਵੀ ਪ੍ਰੋਜੈਕਟ ਹੈ ਉਹ ਵੀ ਇਸੇ ਤਰ੍ਹਾਂ ਸਕਸੈਸਫੁਲ ਹੋਣਗੇ। ਸਾਨੂੰ ਸਮਾਂ ਦੇਣ ਦੇ ਲਈ ਬਹੁਤ ਬਹੁਤ ਧੰਨਵਾਦ। ਜੇ ਆਖੀਰ ਦੇ ਵਿੱਚ ਕੋਈ ਸੁਨੇਹਾ ਤੁਸੀਂ ਆਪਣੇ ਸੁਣਨ ਵਾਲਿਆਂ, ਦੇਖਣ ਵਾਲਿਆਂ ਨੂੰ ਦੇਣਾ ਚਾਹੋ ਤਾਂ?
ਜ਼ਰੂਰ ਬਾਈ ਜੀ, ਪਹਿਲਾਂ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਤੁਸੀਂ ਸਮਾਂ ਦਿੱਤਾ, ਇੰਨਾ ਇੰਟਰਵਿਊ ਕਰੀ। ਮੈਂ ਸਾਰੇ ਮਾਪਿਆਂ ਨੂੰ ਇਹੀ ਕਹਿਣਾ ਚਾਹਾਂਗਾ ਵੀ ਆਪਣੇ ਬੱਚਿਆਂ ਦੇ ਸਕੂਲ ਦੇ ਵਿੱਚ ਇਨਵੋਲਵ ਹੋਵੋ, ਦਿਨ ਕੱ ਇੱਕ ਟਾਈਮ ਕੱਢ ਕੇ ਇੱਕ ਅੱਧਾ ਦਿਨ ਜਾ ਕੇ ਵੋਲੰਟੀਅਰ ਕਰਿਆ ਕਰੋ, ਚਾਹੇ ਕੰਟੀਨ 'ਚ ਵੋਲੰਟੀਅਰ ਕਰਨਾ, ਚਾਹੇ ਕੋਈ ਕਲੀਨ ਅਪ ਡੇ ਆ, ਚਾਹੇ ਕੋਈ ਫੈਸਟੀਵਲ ਆ, ਆਪਣੇ ਬੱਚਿਆਂ ਦੀ ਸਕੂਲ ਕਮਿਊਨਿਟੀ 'ਚ ਇਨਵੋਲਵ ਹੋਵੋ।
ਜੀ। ਹੂੰ
ਪਹਿਲੀ ਗੱਲ ਤਾਂ ਰਿਵਾਰਡਿੰਗ ਆ, ਸੈਕੰਡਲੀ ਤੁਹਾਨੂੰ ਹੋਰ ਸਾਰੇ ਪੇਰੈਂਟਸ ਮਿਲਣ ਲੱਗਣਗੇ, ਕਿਉਂਕਿ ਮੈਨੂੰ ਪਤਾ ਵੀ ਸਾਡੇ ਸਾਰਿਆਂ ਦੇ ਕੰਮਾਂ ਕਾਰਾਂ 'ਚ ਲਾਈਫ ਬਹੁਤ ਬਿਜ਼ੀ ਆ, ਅਸੀਂ ਬਾਕੀ ਦਿਨਾਂ ਲਈ ਵੀ ਟਾਈਮ ਆਫ ਕਰਦੇ ਹਾਂ।
ਬਿਲਕੁਲ।
ਇੱਕ ਅੱਧਾ ਦਿਨ ਇੱਦਾਂ ਵੀ ਕਰੋ ਜੋ ਅਸੀਂ ਸਕੂਲ 'ਚ ਇਨਵੋਲਵ ਹੋਣਾ, ਕਿਉਂਕਿ ਇਹਦੇ ਨਾਲ ਰੇਸਿਜ਼ਮ ਵੀ ਘਟਦੀ ਆ, ਤੁਹਾਡੇ ਬੱਚੇ ਨੂੰ ਵੀ ਲੱਗਦਾ ਵੀ ਮੇਰੇ ਪੇਰੈਂਟਸ ਇਨਵੋਲਵ ਹੈ ਸਕੂਲ ਦੇ ਵਿੱਚ, ਹੈ ਨਾ।
ਹੂੰ
ਅਤੇ ਨਾਲ ਨਾਲ ਵੋਲੰਟੀਅਰ ਕਰਨਾ ਆਪਣੇ ਬੱਚਿਆਂ ਨੂੰ ਵੀ ਸਿਖਾਓ, ਕਿਉਂਕਿ ਇਹ ਕੋਈ ਨਵੀਂ ਚੀਜ਼ ਨਹੀਂ, ਇਹ ਆਲਰੇਡੀ ਸਾਡਾ ਫਾਰਮੂਲਾ ਸਾਡੀ ਸਿੱਖੀ ਦੇ ਵਿੱਚ, ਸਾਡੇ ਸਮਾਜ ਵਿੱਚ ਹੈਗਾ।
ਬਹੁਤ ਸੋਹਣੀ ਗੱਲ ਜੀ।
ਜੇ ਆਪਾਂ ਆਪਣੇ ਪਿੰਡਾਂ ਤੋਂ ਦੇਖੀਏ, ਸ਼ਹਿਰਾਂ ਤੋਂ ਦੇਖੀਏ, ਜੇ ਕੁਛ ਕਰਨਾ, ਸਾਡੇ ਕਿਹੜਾ ਉੱਥੇ ਕੋਈ ਏ ਸੀ ਐਸ ਹੈਗੀ ਆ ਵੀ ਜੇ ਕੋਈ ਹੜ੍ਹ ਆ ਗਿਆ ਤਾਂ ਏ ਸੀ ਐਸ ਹੋਣੀ ਆ।
ਹੂੰ ਹੂੰ ਜੀ।
ਮੈਨੂੰ ਯਾਦ ਆ ਪਟਿਆਲੇ 'ਚ ਆਪਣੇ ਬਹੁਤ ਹੜ੍ਹ ਦੀ ਮਾਰ ਪੈਂਦੀ ਆ, ਅਤੇ ਸਾਡੇ ਨਾਭੇ ਤੋਂ ਜਦੋਂ ਨਾਈਨਟੀ ਦੇ ਵਿੱਚ ਫਲੱਡ ਆਏ ਨੇ, ਉਦੋਂ ਮੈਨੂੰ ਯਾਦ ਸਾਡੇ ਲੋਕਲ ਗੁਰਦੁਆਰਾ ਤੋਂ ਟਰਾਲੀਆਂ ਟਰਾਲੀਆਂ ਭਰ ਕੇ ਲੰਗਰ ਦੇ ਗਈਆਂ ਨੇ।
ਹਾਂਜੀ ਹਾਂਜੀ ਬਿਲਕੁਲ, ਪਿੰਡਾਂ 'ਚ, ਹਾਂਜੀ।
ਸੋ ਇਹ ਸਾਡਾ ਕਲਚਰ ਆ, ਸਾਡਾ ਸਿੱਖੀ ਦਾ ਕਲਚਰ ਆ, ਸਾਡੇ ਪੰਜਾਬੀ ਦਾ ਕਲਚਰ ਹੈਲਪ ਕਰਨਾ, ਹੈ ਨਾ।
ਹੂੰ
ਵਰਲਡ ਵਾਈਡ ਬੰਦੇ ਮੰਨਦੇ ਪੰਜਾਬੀ ਬਹੁਤ ਹੈਲਪ ਕਰਦੇ ਨੇ ਇੱਕ ਦੂਸਰੇ ਦੀ ਜਾਂ ਆਮ ਲੋਕਾਂ ਦੀ।
ਬਿਲਕੁਲ।
ਸੋ ਇਹੀ ਹੈ ਵੀ ਇਹ ਚੀਜ਼ਾਂ ਨੂੰ ਆਪਾਂ ਅੱਗੇ ਲੈ ਕੇ ਚੱਲੀਏ, ਇੱਥੇ ਵੀ ਲੋਕਲ ਕਮਿਊਨਿਟੀ ਵਿੱਚ ਅਸੀਂ ਇਨਵੋਲਵ ਹੋਈਏ, ਵੋਲੰਟੀਅਰ ਕਰੀਏ, ਤਾਂ ਕਿ ਅਸੀਂ ਇੱਕ ਲੋਕਲ ਬਣ ਸਕੀਏ, ਕਿਉਂਕਿ ਸਾਡਾ ਘਰ ਆ। ਅਸੀਂ ਜਦੋਂ ਮਿੱਥੇ ਉੱਥੋਂ ਸੋਚ ਕੇ ਆਏ ਸੀਗੇ, ਅਸੀਂ ਕੋਈ ਨਹੀਂ ਵੀ ਪੰਜ ਸਾਲਾਂ ਤੱਕ ਚੱਲ ਜਾਣਾ, ਅਸੀਂ ਇੱਥੇ ਰਹਿਣਾ ਹੈ, ਸਾਡੇ ਬੱਚਿਆਂ ਨੇ ਵੀ ਇੱਥੇ ਰਹਿਣਾ ਆ।
ਹੂੰ
ਸੋ ਇਸ ਲਈ ਬਹੁਤ ਜ਼ਰੂਰੀ ਹੈ ਵੀ ਲੋਕਲ ਚੀਜ਼ਾਂ 'ਚ ਇਨਵੋਲਵ ਹੋਵੋ, ਪੋਜ਼ੀਟਿਵਲੀ ਕੰਟਰੀਬਿਊਟ ਕਰੋ, ਵੋਲੰਟੀਅਰ ਕਰੋ, ਆਪਣੇ ਬੱਚਿਆਂ ਨੂੰ ਵੀ ਨਾਲ ਲੈ ਕੇ ਜਾਓ।
ਬਿਲਕੁਲ।
ਸੋ ਸਾਰਿਆਂ ਨੂੰ ਇਹੀ ਮੈਂ ਮੈਸੇਜ ਦੇਵਾਂਗਾ, ਇੱਕ ਜਿਹੜੀ ਸਮਾਜ ਸੇਵਾ ਆ ਉਹ ਸਿਰਫ ਬੰਦਿਆਂ ਤੱਕ ਜਾਂ ਸੰਸਥਾਵਾਂ ਤੱਕ ਨਹੀਂ ਹੁੰਦੀ, ਹਰ ਇੱਕ ਸਿੱਖ ਦਾ, ਹਰ ਇੱਕ ਇਨਸਾਨ ਦਾ ਫਰਜ਼ ਬਣਦਾ, ਤਾਂ ਕਿ ਸਾਡੀ ਸੁਸਾਇਟੀ ਬੈਟਰ ਬਣ ਸਕੇ।
ਬਹੁਤ ਸੋਹਣੀ, ਬਿਲਕੁਲ।
ਸੋ ਸਾਰਿਆਂ ਨੂੰ ਸੁਣਨ ਲਈ ਧੰਨਵਾਦ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਬਾਈ ਜੀ। Thank you ਜੀ, Thank.
ਸਾਡੇ ਨਾਲ ਜੁੜਨ ਵਾਸਤੇ ਬਹੁਤ ਬਹੁਤ ਧੰਨਵਾਦ।